ਵੀਰ ਮੇਰਿਆ, ਐਵੇਂ ਕਿਸੇ ਤੇ ਐਲੀਗੇਸ਼ਨ ਨਹੀਂ ਲਾਈਦੇ, ਪਹਿਲਾਂ ਉਹਨਾਂ ਚੀਜ਼ਾਂ ਨੂੰ ਵੇਖ ਲਈਦਾ। ਬਾਕੀ ਗੱਲ ਵੀਰ ਦੀ ਵੀਡੀਓ ਦੀ, ਵੀਰ ਨੇ ਕਿਹਾ ਸੀ ਕਿ ਭੈਣ ਮੈਨੂੰ ਧਮਕੀਆਂ ਦਿੰਦੀ ਆ ਫੋਨ।
ਮੇਰੇ ਤੇ ਕੋਈ ਬੰਦਾ ਸਾਬਤ ਕਰ ਦੇਵੇ ਜਿੱਥੇ ਤੁਸੀਂ ਕਹੋਗੇ ਸਜ਼ਾ ਦੇ ਹੱਕਦਾਰ ਹੋਇਆ, ਪਰ ਆਹ ਜਵਾਬ ਜ਼ਰੂਰ ਦਿਆ ਜੀ।
ਆ ਵੇਖ ਲਓ ਪਿੰਡ ਵਾਲੇ, ਨਸ਼ਾ ਛਡਾਉਣੇ ਆ, ਨਸ਼ਾ ਛਡਾਉਣੇ ਆ। ਆ ਵੀ ਜਿੰਦਾ ਸ਼ਰੇਆਮ ਸ਼ੂਸ਼ਕ ਦੇ ਬੰਦੇ ਨੂੰ ਦੇ ਕੇ ਨਸ਼ਾ, ਉਹ ਬੰਦਾ ਉੱਥੋਂ ਮੁੜ ਚੱਲਿਆ ਤੇ ਉਹ ਪੈਸੇ ਲੈ ਕੇ ਇੱਥੋਂ ਤੁਰਿਆ ਆਉਂਦਾ। ਆ ਵੇਖ ਲਓ ਹਾਲ। ਤੇ ਬੀਬੀ ਰਮਨਦੀਪ ਕਹਿੰਦੀ ਮੈਂ ਮੋੜਾਂ ਤੇ ਖੜ ਖੜ ਕੇ ਰੋਕਦੀ ਰਹੀ ਆ। ਹੁਣ ਰੋਕਣ ਵਾਲਾ ਕਿੱਥੇ, ਜਿਹੜਾ ਘਰ ਦਾ ਬੰਦਾ ਹੀ ਵੇਚੀ ਜਾਂਦਾ ਸਾਰੇ।
ਜਦੋਂ ਮਰਜ਼ੀ ਡਾਕਟਰਾਂ ਦੀ ਟੀਮ ਲੈ ਕੇ ਆ ਜਾਓ, ਜਿਹੜਾ ਮਰਜ਼ੀ ਬੰਦਾ ਇਹਦਾ ਡੋਪ ਟੈਸਟ ਕਰਵਾ ਲਓ, ਜੇ ਮੇਰਾ ਭਰਾ ਡਰੱਗੀ ਪਾਇਆ ਗਿਆ, ਜੋ ਸਜ਼ਾ ਮੈਨੂੰ ਲੋਕ ਲਾਉਣਗੇ ਮੈਂ ਉਹ ਸਜ਼ਾ ਨੂੰ ਕਬੂਲੂੰਗੀ, ਪਰ ਭਰਾ ਮੇਰਿਆ।
ਜਾਂ ਜਿਹੜੇ ਗੱਡੀਆਂ ਤੇ ਜਾਂਦੇ ਉਹਨਾਂ ਤੇ ਵੀ ਤੇਲ ਪੁੱਛੀਦਾ। ਅੱਜ ਤੱਕ ਕੋਈ ਬੰਦਾ ਇਹ ਗੱਲ ਕਹੂਗਾ ਅਸੀਂ ਤੇਲ ਖਰਚਾ ਦਿੱਤਾ? ਕਿੱਥੋਂ ਕਰਾਂ, ਮਾਂ ਪਿਓ ਮੇਰਾ ਗੁਜ਼ਾਰਾ।
ਭੈਣ ਜੀ, ਉਹਨਾਂ ਨੇ ਜਿੱਥੇ ਵੀ ਮੇਰੀ ਸਿਸਟਰ ਨੇ ਕਿਤੇ ਤੁਹਾਨੂੰ ਭੇਜਿਆ, ਤੁਹਾਨੂੰ ਉਹਨਾਂ ਨੇ ਤੇਲ ਖਰਚਾ ਦਿੱਤਾ। ਤੇਤੀ ਹਜ਼ਾਰ ਛੇ ਸੌ ਚਾਲੀ ਰੁਪਏ ਰਮਨਦੀਪ ਨੂੰ ਸਿੱਧੇ ਗੂਗਲ ਪੇ ਚ ਆਏ ਆ।
ਉਸ ਟਾਈਮ ਤੇ ਇੱਕ ਗਰੀਬ ਪਰਿਵਾਰ ਦੀ ਕੁੜੀ ਦਾ ਵਿਆਹ ਸੀ, ਜਿਹਦੇ ਉੱਤੇ ਤਿੰਨ ਸੂਟ ਤੇ ਭਾਂਡੇ ਜਿਹੜੇ ਦਿੱਤੇ ਗਏ ਸੀ, ਜਿਹਦਾ ਬਿੱਲ ਆ ਪਿਆ।
ਅੱਜ ਵੀਰੋ ਆਪਾਂ ਗੱਲ ਕਰਾਂਗੇ ਉਸ ਵਿਸ਼ੇ ਦੇ ਉੱਤੇ ਵੀ ਇਹ ਕਿਹੜੀ ਸਮਾਜ ਸੇਵਾ ਹੈ ਜਿਹੜੀ ਪੈਸਾ ਕਿਸੇ ਦਾ ਨਾ ਤੁਹਾਡਾ ਆਪਣਾ, ਤੇ ਤੁਸੀਂ ਜਿਹਨੇ ਤੁਹਾਨੂੰ ਸੇਵਾ ਭੇਜੀ ਹੈ, ਇੱਕ ਸੇਵਾ ਸਮਝ ਕੇ ਭੇਜੀ ਹੈ, ਉਹ ਵੀ ਹਜ਼ਾਰਾਂ 'ਚ ਨਹੀਂ ਲੱਖਾਂ ਰੁਪਈਆਂ 'ਚ, ਤੇ ਤੁਸੀਂ ਉਹਨਾਂ ਦਾ ਕਿਤੇ ਜ਼ਿਕਰ ਵੀ ਨਾ ਕਰੋ, ਤੇ ਫਿਰ ਉਹ ਸੇਵਾ ਭੇਜਣ ਵਾਲਿਆਂ ਦੇ ਮਨ ਦੇ ਉੱਤੇ ਠੇਸ ਪਹੁੰਚਣੀ ਜ਼ਰੂਰੀ ਹੈ, ਉਹ ਜੋ ਪਹੁੰਚੀ ਵੀ। ਕਿਉਂਕਿ ਵੀਰੋ ਸਮਾਜ ਸੇਵਾ ਕਰਨ ਦਾ ਆਪਣਾ ਆਪਣਾ ਇੱਕ ਤਰੀਕਾ ਹੁੰਦਾ। ਮੈਂ ਤੁਹਾਨੂੰ ਜ਼ਿਕਰ ਕਰੂੰਗਾ ਕਿਉਂਕਿ ਸਮਾਜ ਸੇਵਾ ਉਹ ਹੁੰਦੀ ਆ ਜੋ ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਆਪਣਾ ਦਸਵੰਧ ਜਾਂ ਕਿਸੇ ਵੀ ਹੋਰ ਤਰੀਕੇ ਨਾਲ ਆਪਣੀ ਕਮਾਈ ਦੇ ਵਿੱਚੋਂ ਜਿਹੜੀ ਕਰੋ, ਉਹ ਸਮਾਜ ਸੇਵਾ ਹੁੰਦੀ ਹੈ। ਕਿਸੇ ਤੋਂ ਪੈਸਾ ਇਕੱਠਾ ਕਰਕੇ, ਕਿਸੇ ਤੋਂ ਪੈਸੇ ਲੈ ਕੇ, ਲੱਖ ਰੁਪਈਆ ਕਿਸੇ ਤੋਂ ਲੈ ਲਿਆ, ਗਾਂਹ ਪੰਜਾਹ ਦੇਤਾ, ਉਹ ਸੇਵਾ ਨਹੀਂ ਹੁੰਦੀ। ਉਹ ਫਿਰ ਕਿਤੇ ਨਾ ਕਿਤੇ ਇਹ ਚੀਜ਼ ਦਾ ਜਿਹੜਾ ਦਾਗ ਹੈ ਫਿਰ ਲੱਗ ਜੇ ਤੇ ਉਹ ਲਹਿੰਦਾ ਨਹੀਂ। ਤੇ ਮੈਂ ਤੁਹਾਨੂੰ ਅੱਗੇ ਵੀ ਜ਼ਿਕਰ ਕੀਤਾ ਸੀ ਵੀ ਮੈਂ ਆਪਣੇ ਡਿਪਾਰਟਮੈਂਟ ਦੇ ਵਿੱਚ ਇੱਕ ਇੱਕੋ ਇੱਕ ਇਹੋ ਜਿਹਾ ਵਾਹਦ ਪੁਲਿਸ ਮੁਲਾਜ਼ਮ ਰਿਹਾ ਜਿਹਦੇ ਮਾਣਯੋਗ ਅਦਾਲਤ ਦੇ ਜਿਹੜੇ ਸੰਮਣ ਹੈ ਉਹਨਾਂ ਦੇ ਉੱਤੇ ਮੈਨੂੰ ਸਮਾਜ ਸੇਵੀ ਪਹਿਲਾਂ ਲਿਖਦੇ ਆ, ਫਿਰ ਉਹਦੇ ਅੱਗੇ ਮੇਰਾ ਨਾਮ ਲਿਖਿਆ ਜਾਂਦਾ ਹੈ। ਜਿਹਦੀ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦੇਵਾਂਗਾ। ਮਾਣਯੋਗ ਅਦਾਲਤ ਹੈ ਸ਼੍ਰੀ ਸੰਜੀਵ ਕੁੰਡੀ ਜੀ।
J M I C Moga, chief sorry C J M Moga. ਤੇ ਆ ਮੇਰਾ ਨਾਂ ਹੈ, ਸਮਾਜ ਸੇਵੀ ਏਐਸਆਈ satpal singh ਅੱਗੇ ਲਿਖਿਆ। ਇਹ ਦੋ ਹਜ਼ਾਰ ਅੱਠ ਦਾ ਮੁਕੱਦਮਾ ਸੀ, ਉਹਦੇ ਤੇ ਮੈਨੂੰ ਉਹਨਾਂ ਨੇ ਮਾਣ ਬਖਸ਼ਿਆ ਮਾਣਯੋਗ ਅਦਾਲਤ ਨੇ। ਹੁਣ ਵੀਰੋ, ਅੱਜ ਆਪਾਂ ਗੱਲ ਕਰਾਂਗੇ, ਸਾਡੇ ਹੀ ਇਲਾਕੇ ਦੇ ਵਿੱਚ ਇੱਕ ਲੜਕੀ ਆ ਰਮਨਦੀਪ ਕੌਰ markhai। ਬੇਸ਼ੱਕ ਉਹ ਗੁੱਸਾ ਕਰੇ, ਮੇਰੀ ਉਹਦੇ ਨਾਲ ਗੱਲ ਵੀ ਹੋਈ ਸੀ। ਮੇਰੀ ਕਜ਼ਨ ਸਿਸਟਰ ਨਿਊਜ਼ੀਲੈਂਡ 'ਚ ਰਹਿੰਦੇ ਆ, ਭੈਣ ਦਵਿੰਦਰ ਕੌਰ ਢਿੱਲੋਂ, ਉਹ ਮੇਰੇ ਭੈਣ ਜੀ ਨੇ। ਉਹ ਇੱਕ ਸੰਸਥਾ ਚਲਾਉਂਦੇ ਆ, ਉਹਦੇ ਚੋਂ ਆਪਣੇ ਦਸਵੰਧ ਦੇ ਵਿੱਚੋਂ ਵੱਖ-ਵੱਖ ਪਰਿਵਾਰਾਂ ਦੀ ਮਦਦ ਕਰਦੇ ਆ। ਆਪਣੇ ਪਿੰਡ ਸੇਖਾ, ਜ਼ਿਲ੍ਹਾ ਮੋਗਾ 'ਚ, ਉੱਥੇ ਬਹੁਤ ਸੇਵਾ ਭੇਜਦੇ ਆ ਉਹ, ਕਿਉਂਕਿ ਉਹਨਾਂ ਨੂੰ ਇੱਕ ਜਨੂਨ ਹੈ। ਉਹ ਇਸ ਤਰ੍ਹਾਂ ਉਹ ਬੇਸ਼ੱਕ Punjab ਚੋਂ ਚਲੇ ਗਏ, ਪਰ ਉਹਨਾਂ ਵਿੱਚੋਂ Punjab ਨਹੀਂ ਗਿਆ। ਇਸੇ ਤਰ੍ਹਾਂ ਹੀ ਜਦੋਂ ਆਪਣੇ ਹੜ੍ਹ ਆਏ ਤੇ ਉਦੋਂ ਵੀ ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ। ਮੈਂ ਕਿਹਾ ਵੀ ਨਹੀਂ ਭੈਣੇ, ਤੇਰਾ ਮੇਰਾ ਰਿਸ਼ਤਾ ਬੜਾ ਪਵਿੱਤਰ ਭੈਣ ਭਰਾ ਦਾ, ਤੇ ਵਿੱਚ ਪੈਸੇ ਵਾਲਾ ਮਸਲਾ ਇਹ ਜਿਹਾ, ਪਹਿਲੀ ਗੱਲ ਮੈਂ ਇਹੋ ਜਿਹੇ ਕੰਮ 'ਚ ਪੈਂਦਾ ਨਹੀਂ, ਤੇ ਇਹ ਫਰਕ ਪਾ ਦਿੰਦੀਆਂ ਹੁੰਦੀਆਂ ਇਹ ਚੀਜ਼ਾਂ, ਕਿਉਂਕਿ ਪੈਸਾ ਚੀਜ਼ ਹੀ ਇਹੋ ਜਿਹੀ ਹੁੰਦੀ ਹੈ। ਇਹ ਆਉਂਦਾ ਤਾਂ ਚੰਗਾ ਲੱਗਦਾ ਤੇ ਪਰ ਮੁੜ ਕੇ ਦਾਗ ਇਹੋ ਜਿਹਾ ਲਾ ਜਾਂਦਾ, ਮੁੜ ਕੇ ਸਫਾਈਆਂ ਦੇਣੀਆਂ ਔਖੀਆਂ ਹੋ ਜਾਂਦੀਆਂ। ਤੇ ਇਸੇ ਕਰਕੇ ਹੀ ਉਹਨਾਂ ਨੇ ਉਦੋਂ ਵੀ ਰਮਨਦੀਪ ਨੂੰ, ਇਹਨੂੰ markhai ਨੂੰ ਮਦਦ ਭੇਜੀ। ਇਹਨੇ ਦਵਾਈਆਂ ਦੂਈਆਂ ਚਲੋ ਜੋ ਵੰਡੀਆਂ, ਉਹ ਉਹ ਜਾਣਦੇ, ਇਹ ਜਾਣਦੇ ਆ। ਹੁਣ ਇਹਨਾਂ ਨੇ ਇੱਕ ਪ੍ਰੋਗਰਾਮ ਕੀਤਾ ਸੀ ਦੋ ਨਵੰਬਰ ਨੂੰ, ਉਹਦੇ 'ਚ ਇਹਨਾਂ ਨੇ ਸਿਲਾਈ ਮਸ਼ੀਨਾਂ ਵੰਡੀਆਂ ਸੀ। ਤੇ ਮੇਰੀ ਭੈਣ ਨੇ ਪਹਿਲਾਂ ਤਾਂ ਮੈਨੂੰ ਉਹਨਾਂ ਨੇ ਸੰਪਰਕ ਕੀਤਾ ਸੀ। ਮੈਂ ਕਿਹਾ ਵੀ ਭੈਣੇ, ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਵੀ ਮੈਂ ਤਾਂ ਉਹਨਾਂ ਕੋਲੇ ਜਾਣਾ ਨਹੀਂ markhai, ਤੁਸੀਂ ਡਾਇਰੈਕਟ ਉਹਨਾਂ ਨਾਲ ਜਿਹੜੀ ਗੱਲ ਕਰਨੀ ਹੈ ਕਰੋ, ਕਿਉਂਕਿ ਆਪਣਾ ਰਿਸ਼ਤਾ ਹੋਰ ਤਰ੍ਹਾਂ ਦਾ ਹੈ ਤੇ ਇਹਦੇ ਵਿੱਚ ਤੁਸੀਂ ਜਿਹੜੀ ਸੇਵਾ ਕਰਦੇ ਹੋ ਉਹ ਤੁਸੀਂ ਅਗਲੇ ਡਾਇਰੈਕਟ। ਮੈਂ ਤਾਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ ਵੀ ਪਰਿਵਾਰਾਂ ਦਾ ਪਹਿਲਾਂ ਪਤਾ ਕਰੋ। ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦੇ ਆ, ਮੈਂ ਕਿਸੇ ਲੋੜਵੰਦ ਪਰਿਵਾਰ ਦਾ ਸਿੱਧਾ ਨੰਬਰ ਦੇ ਦਿੰਦਾ ਹੁੰਦਾ, ਫਿਰ ਉਹਨਾਂ ਨੂੰ ਉੱਥੋਂ ਦੇ ਸਰਪੰਚ ਦਾ ਨੰਬਰ ਵੀ ਦਿੰਦਾ ਹੁੰਦਾ ਜਾਂ ਆਂਢ ਗੁਆਂਢ ਵੀ ਤੁਸੀਂ ਇੱਥੋਂ ਪਤਾ ਕਰਕੇ ਜੇ ਲੋੜਵੰਦ ਪਰਿਵਾਰ ਆ ਉਹਦੀ ਮਦਦ ਕਰੋ, ਸਾਨੂੰ ਵਿੱਚ ਨਾ ਲਿਓ। ਤੇ ਮੈਂ ਦਾਅਵੇ ਨਾਲ ਕਹਿੰਦਾ, ਕੋਈ ਵੀ ਬੰਦਾ ਅੱਜ ਤੱਕ ਮੇਰਾ ਗੂਗਲ ਪੇ ਚੈੱਕ ਕਰ ਸਕਦੇ ਹੋ, ਮੇਰਾ ਅਕਾਊਂਟ ਚੈੱਕ ਕਰ ਸਕਦੇ ਹੋ। ਪੈਨਸ਼ਨ ਮੇਰੀ ਚਾਲੀ ਹਜ਼ਾਰ ਰੁਪਈਆ ਆਉਂਦੀ ਹੈ, ਉਹਦੇ ਚੋਂ ਕੁਛ ਮੈਂ ਆਪਦੀ ਜ਼ਮੀਨ ਚੋਂ ਜਿਹੜਾ ਖੇਤੀਬਾੜੀ ਚੋਂ ਜੋ ਮੈਨੂੰ ਜੋ ਮੈਥੋਂ ਸਰਦਾ ਵਰਦਾ ਮੈਂ ਬੱਚਿਆਂ ਦੀ ਫੀਸ ਦਿੰਦਾ ਹੁੰਦਾ, ਹੋਰ ਮੈਂ ਜ਼ਰੂਰਤਮੰਦ ਨੂੰ ਕਿਸੇ ਨੂੰ ਕਰ ਦਿੰਦਾ, ਪਰ ਇਸ ਵੇਲੇ ਜਿਹੜੀ ਪੜ੍ਹਾਈ ਹੈ ਕਿਸੇ ਗਰੀਬ ਬੱਚੇ ਨੂੰ ਪੜ੍ਹਾ ਦੇਣਾ ਉਹ ਸਭ ਤੋਂ ਵੱਡੀ ਸੇਵਾ। ਹੁਣ ਵੀਰੋ, ਮੇਰੀ ਸਿਸਟਰ ਨੇ ਇਹਨੂੰ ਰਮਨ ਨੂੰ ਸੇਵਾ ਉੱਥੋਂ ਭੇਜੀ। ਵੇਖੋ, ਹਜ਼ਾਰਾਂ ਚ ਨਹੀਂ ਲੱਖਾਂ ਚ। ਉਹਦੇ ਚ ਮੈਂ ਤੁਹਾਨੂੰ ਹੁਣ ਸਾਰੀ ਦੱਸਦਾ ਕਿੰਨੀ ਕਿੰਨੀ ਉਹਨਾਂ ਨੇ ਸੇਵਾ ਭੇਜੀ। ਤੇ ਰਮਨ ਨੇ ਉਹਨਾਂ ਦੇ ਕਿਤੇ ਨਾਂ ਦਾ ਜਿਹੜੀ ਖਬਰ ਲੱਗੀ ਹੈ, ਤੇ ਤਕਰੀਬਨ ਜਿਹੜੀਆਂ ਮਸ਼ੀਨਾਂ ਵੰਡੀਆਂ ਗਈਆਂ, ਚੰਗਾ ਕੰਮ ਕਰਦੇ ਹੋ ਕਰੋ, ਪਰ ਉਹ ਸਾਰਾ ਖਰਚਾ ਮੇਰੀ ਭੈਣ ਨੇ ਭੇਜਿਆ ਸੀ। ਤੇ ਹੁਣ ਜਦੋਂ ਮੈਨੂੰ ਉਹਨਾਂ ਨੇ ਦੋ ਤਿੰਨ ਵਾਰੀ ਕਿਹਾ, ਮੈਂ ਫਿਰ ਰਮਨ ਨਾਲ ਵੀ ਗੱਲ ਕੀਤੀ ਤੇ ਉਹ ਕਹਿੰਦੀ ਮੈਂ ਤਾਂ ਸਾਰਾ ਹਿਸਾਬ ਦਿੱਤਾ, ਪਰ ਭੈਣ ਜੀ ਕਹਿੰਦੇ ਵੀ ਨਹੀਂ ਦਿੱਤਾ। ਹੁਣ ਮੈਂ ਤੁਹਾਨੂੰ ਦੱਸਦਾ ਵੀਰੋ, ਅਠਾਈ ਅਕਤੂਬਰ ਨੂੰ ਤੇਈ ਨੂੰ ਤੇਤੀ ਹਜ਼ਾਰ ਛੇ ਸੌ ਚਾਲੀ ਰੁਪਈਏ ਰਮਨਦੀਪ ਨੂੰ ਸਿੱਧੇ ਗੂਗਲ ਪੇ ਚ ਆਏ ਆ। ਆ ਪਏ ਆ, ਤਰੀਕ ਵੀ ਚੈੱਕ ਕਰ ਸਕਦੇ ਹੋ ਤੇ ਉੱਤੇ ਨਾਮ ਵੀ ਹੈ ਰਮਨਦੀਪ ਦਾ, ਥੱਲੇ ਡੇਟ ਵੀ ਹੈ। ਉਸ ਤੋਂ ਵੀਰੋ ਅਗਲੇ ਦਿਨ ਹੀ ਫਿਰ ਇਕੱਤੀ ਅਕਤੂਬਰ ਨੂੰ ਇਕੱਤੀ ਅਕਤੂਬਰ ਨੂੰ ਉਨੱਤੀ ਹਜ਼ਾਰ ਸੱਤ ਸੌ ਤਰਾਨਵੇਂ ਰੁਪਈਏ ਫਿਰ ਇਸੇ ਮਾਮਲੇ ਦੇ ਵਿੱਚ, ਕਿਉਂਕਿ ਅਖੰਡ ਪਾਠ ਕਰਵਾਇਆ ਸੀ ਇਹਨਾਂ ਨੇ, ਉਹ ਲੰਗਰ ਦੇ ਜਿਹੜੇ ਕੋਈ ਸੇਵਾ ਲਾਈ ਸੀ ਉਹ ਉਹ ਵੀ ਇਹਨਾਂ ਨੇ ਭੇਜੀ ਭੈਣ ਨੇ। ਇਹ ਇਹ ਅਠਾਈ ਨੂੰ ਹੋ ਗਈ, ਉਹ ਇਕੱਤੀ ਨੂੰ ਹੋ ਗਈ। ਹੁਣ ਉਦੋਂ ਅੱਗੇ ਆ ਜਾਓ, ਦੋ ਤਰੀਕ ਨੂੰ, ਦੋ ਨਵੰਬਰ ਨੂੰ ਚਾਲੀ ਹਜ਼ਾਰ ਰੁਪਈਆ ਆ ਲਓ ਜੀ, ਰਮਨਦੀਪ ਦੇ ਗੂਗਲ ਪੇ ਦੇ ਉੱਤੇ ਆਇਆ ਹੋਇਆ। ਫਿਰ ਉਦੋਂ ਅੱਗੇ ਆ ਜਾਓ ਵੀਰੋ, ਇੱਕ ਗਿਆਰਾਂ ਨੂੰ ਉੱਨੀ ਹਜ਼ਾਰ ਅੱਠ ਸੌ ਅਠਤਾਲੀ ਰੁਪਈਏ ਆ ਲਓ, ਇਹ ਵੀ ਰਮਨਦੀਪ ਦੇ ਗੂਗਲ ਪੇ ਤੇ ਆਇਆ ਹੋਇਆ, ਥੱਲੇ ਡੇਟ ਵੀ ਹੈਗੀ ਹੈ। ਫਿਰ ਦਸ ਹਜ਼ਾਰ ਚਾਰ ਸੌ ਤੀਹ ਰੁਪਈਏ ਜਸਵਿੰਦਰ ਕੌਰ, ਮੇਰੇ ਖਿਆਲ ਸ਼ਾਇਦ ਇਹਨਾਂ ਦੇ ਮਾਤਾ ਜੀ ਆ, ਇਹ ਉਹਨਾਂ ਦੇ ਖਾਤੇ 'ਚ ਆਏ ਆ, ਦੇਖ ਸਕਦੇ ਹੋ। ਹੁਣ ਉਦੋਂ ਅੱਗੇ ਮੈਂ ਦਿਖਾਉਣਾ ਵੀਰੋ ਉਹ ਖਬਰ, ਆਹ ਉਹ ਖਬਰ ਲੱਗੀ ਆ ਜਿੱਥੇ ਮੇਰੀ ਸਿਸਟਰ ਦਵਿੰਦਰ ਤੇ ਜਤਿੰਦਰ ਹੋਣਾ ਦਾ ਕਿਤੇ ਵੀ ਜ਼ਿਕਰ ਨਹੀਂ ਹੈ। ਇੱਕ ਲੱਖ ਪੈਂਤੀ ਹਜ਼ਾਰ ਦੇ ਕਰੀਬ ਉਹਨਾਂ ਨੇ ਪੈਸੇ ਭੇਜੇ ਤੇ ਜ਼ਿਕਰ ਨਾ ਕਰਨਾ ਤੇ ਅਗਲੇ ਦਾ ਗੁੱਸਾ ਹੋਣਾ ਸੁਭਾਵਿਕ ਹੈ। ਤੇ ਮੈਂ ਉਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਸੇਵਾ ਉੱਥੇ ਭੇਜੋ ਤੇ ਜਿੱਥੇ ਕੋਈ ਉਹਦੀ ਲੋੜਵੰਦ ਨੂੰ ਲੋੜ ਹੋਵੇ। ਇਹ ਖੁੰਬਾਂ ਵਾਂਗੂ ਜਿਹੜੇ ਉੱਘੇ ਸਮਾਜ ਸੇਵੀ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹ ਕਿਹੜੀ ਸੇਵਾ, ਪੈਸਾ ਕਿਸੇ ਦਾ, ਟੌਰ ਕਿਸੇ ਦੀ ਬਣਾਉਣੀ। ਉੱਥੇ ਤੁਸੀਂ ਲੀਡਰਾਂ ਦੇ ਗੁਣ ਗਾਏ, ਚਲੋ ਉਹਨਾਂ ਨੇ ਵੀ ਦਿੱਤੇ ਹੋਣਗੇ, ਉੱਥੇ ਮਨਪ੍ਰੀਤ ਆਲੀ ਵੀ ਆਏ, ਉਹ ਵੀ ਆਏ ਨੇ, ਸਾਬਕਾ ਐਮ ਐਲ ਏ ਜੀਰਾ ਤੇ ਮੌਜੂਦਾ ਐਮ ਐਲ ਏ ਜੀਰਾ ਉਹ ਵੀ ਉੱਥੇ ਆਏ ਨੇ, ਕੁਲਦੀਪ ਸਿੰਘ ਢੋਸ ਦੇ ਬੇਟੇ ਲਾਡੀ ਢੋਸ ਜੀ ਉਹ ਵੀ ਉੱਥੇ ਆਏ। ਤੇ ਫਿਰ ਤੁਸੀਂ ਆਪਦੀ ਇੰਟਰਵਿਊ 'ਚ ਕਹਿੰਦੇ ਹੋ ਵੀ ਮੈਨੂੰ ਕਿਸੇ ਨੇ ਅੱਜ ਤੱਕ ਵੀ ਕਿਸੇ ਨੇ ਇੱਕ ਰੁਪਈਏ ਦੀ ਵੀ ਮੈਨੂੰ ਕਿਹਾ, ਤੁਹਾਡੀ ਇੰਟਰਵਿਊ ਹੈ, ਮੈਂ ਤੁਹਾਨੂੰ ਉਹ ਵੀ ਸੁਣਾ ਦਿੰਦਾ ਵੀਰੋ। ਤੇ ਖੁਦ ਭੈਣ ਜੀ ਕਹਿ ਰਹੇ ਆ ਵੀ ਮੈਨੂੰ ਕਿਸੇ ਨੇ ਅੱਜ ਤੱਕ ਇੱਕ ਪੈਸਾ ਵੀ ਕਿਸੇ ਨੇ ਦਿੱਤਾ ਹੋਵੇ ਤੇ
ਕਿੱਥੋਂ ਮੈਨੂੰ ਕਮਾ ਕੇ ਦੇਣਗੇ? ਬੱਚੇ ਪਾਲਣੇ। ਕਦੇ ਅੱਜ ਤੱਕ ਮੈਨੂੰ ਕਿਸੇ ਸੰਸਥਾ ਨੇ ਇਹ ਗੱਲ ਕਹੀ ਆ ਵੀ ਲਿਆ ਤੇਰੇ ਬੱਚੇ ਫਰੀ ਫ੍ਰੀ ਪੜ੍ਹਾ ਦੇਈਏ? ਸੁੱਖ ਤਾਂ ਇੱਥੋਂ ਤੱਕ ਨਹੀਂ ਬਾਈ ਜੀ, ਕਰੋਨਾ ਆਇਆ, ਮੇਰੇ ਬੱਚਿਆਂ ਦੀ ਫੀਸ ਪੈਂਡਿੰਗ ਪਈ ਰਹੀ, ਇਹਨਾਂ ਸੰਸਥਾਵਾਂ ਕਹਿੰਦੀਆਂ ਨਾ ਤੂੰ ਵੀਡੀਓ ਬਣਾ ਕੇ ਪਾ ਕੇ ਦੇ ਸਾਨੂੰ, ਫੇਰ ਅਸੀਂ ਐਨ ਆਰ ਆਈਆਂ ਤੋਂ ਪੈਸੇ ਲਵਾਂਗੇ ਤੇ ਫੇਰ ਦੇਵਾਂਗੇ।
ਹੂੰ।
ਤੁਸੀਂ ਭੈਣ ਜੀ ਉਹਦਾ ਜ਼ਿਕਰ ਕਰੋ ਜੀ ਨਾ ਤੁਹਾਨੂੰ।
ਮੈਂ ਕੁੜੀ ਨੇ ਮੈਨੂੰ ਕਮੈਂਟ ਕੀਤਾ, ਕਹਿੰਦੇ ਆਮ ਆਦਮੀ ਪਾਰਟੀ ਵੱਲੋਂ ਟਿਕਟ ਭਾਲਦੀ ਸੀ, ਇਹਨੂੰ ਟਿਕਟ ਨਹੀਂ ਮਿਲੀ।
ਹੂੰ।
ਤੇ ਮੈਂ ਉਹਨੂੰ ਜਵਾਬ ਇਹ ਦਿੱਤਾ ਸੀ ਵੀ ਤੁਹਾਡਾ ਜਵਾਈ ਉੱਥੇ ਟਿਕਟਾਂ ਦੀ ਵੰਡ ਕਰ ਰਿਹਾ ਸੀ ਤੇ ਉਹਨੇ ਫਿਰ ਸਹੁਰਿਆਂ ਦਾ ਪੱਖ ਹੀ ਪੂਰਨਾ ਸੀ। ਨੈਚੁਰਲੀ ਸਾਡੀਆਂ ਸਿਆਸਤਾਂ ਦੇ ਵਿੱਚ ਵੇਖ ਲਓ, ਜੇ ਬਾਦਲ ਪਰਿਵਾਰ ਦਾ ਦੇਖ ਲਓ, ਮਜੀਠੀਆ ਪਰਿਵਾਰ ਦਾ ਪੱਖ ਪੂਰਿਆ, ਤੇ ਜੇ ਅਸੀਂ ਅਹ ਇਹਨਾਂ ਦਾ ਵੇਖ ਲਈਏ, ਰਾਜ ਘਰਾਣੇ ਦਾ ਪੱਖ ਵੇਖ ਲਈਏ, ਇਹਨਾਂ ਨੇ ਆਪਦਿਆਂ ਦਾ ਪੂਰਿਆ ਤੇ ਉਹਨਾਂ ਨੇ ਵੀ ਤਾਂ ਗਾਂਹ ਹੀ ਪੂਰਨਾ ਸੀ। ਰਹੀ ਗੱਲ ਬਾਈ ਜੀ ਸਿਆਸਤ ਦੇ ਵਿੱਚ ਆਉਣਾ ਚਾਹੁੰਦੀ ਨਾ ਮੈਂ, ਤੇ ਬਹੁਤ ਸਾਰੀਆਂ ਆਫਰਾਂ ਆਈਆਂ, ਅੱਜ ਵੀ ਆ ਰਹੀਆਂ ਨੇ। ਨਾ ਸਿਆਸਤ ਕਰਨੀ ਆ, ਨਾ ਕੀਤੀ ਆ ਤੇ ਨਾ ਕਰਨ ਵਾਲੇ ਪਾਸੇ ਜਾਣਾ, ਲੋਕਾਂ ਨੂੰ ਸੁੱਤਿਆਂ ਹੋਇਆਂ ਨੂੰ ਜਗਾਉਣਾ। ਦੂਸਰੀ ਗੱਲ, ਜੇ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਫੇਸਬੁੱਕ ਤੋਂ ਚਾਰ ਰੁਪਈਏ ਆਉਂਦੇ, ਤੁਸੀਂ ਮੇਰੇ ਘਰ ਦੇ ਹਾਲਾਤ ਦੇਖੇ ਨਾ ਬਾਈ ਜੀ, ਆਦਮੀ ਮੇਰਾ ਨਹੀਂ ਕਮਾਉਣ ਵਾਲਾ, ਨਸ਼ੇ ਦੇ ਨਾਲ ਚਲਾ ਗਿਆ, ਮਰਲਾ ਇੱਕ ਮੇਰੇ ਕੋਲੇ ਜ਼ਮੀਨ ਨਹੀਂ, ਜਿੱਥੇ ਭਲਾ ਰਾਤ ਦੇ ਬਾਰਾਂ ਵਜੇ ਕਿਸੇ ਕੁੜੀ ਨੂੰ ਉਹਦੇ ਘਰ ਵਾਲੇ ਨੇ ਕੁੱਟਤਾ, ਉਹਨੇ ਕਹਿਣਾ ਭੈਣ ਜੀ ਆ, ਜੇ ਕੋਈ ਨਸ਼ੇ ਵਾਲੇ ਆ ਗਏ ਉਹਨਾਂ ਨੇ ਕਹਿਣਾ ਆ ਮੇਰਾ ਪਿੰਡ ਮੇਰੇ ਤੋਂ ਕਿੰਨੀ ਦੂਰ ਆ, ਸਾਰੇ ਪਿੰਡ ਦੀ ਜ਼ਮੀਨ ਇੱਕ ਹਿਸਾਬ ਦੀ ਮਰਿਆ ਵਰਗੀ, ਮੈਨੂੰ ਉੱਥੋਂ ਫੋਨ ਆਊਗਾ ਵੀ ਭੈਣੇ ਆ ਜਾ ਕੇ ਫੜਦੀ ਆ। ਦੱਸੋ ਵੀ ਮੈਂ ਘਰ ਕਿੱਥੋਂ ਚਲਾਉਣਾ ਹੈ? ਕਦੇ ਕਿਸੇ ਨੇ ਅੱਜ ਤੱਕ ਇਹ ਕਿਹਾ ਵੀ ਲੈ ਭੈਣ ਜੀ ਤੂੰ ਜਾਨੀ ਆਉਣੀ ਆ, ਤੂੰ ਬੱਸਾਂ ਤੇ ਧੱਕੇ ਖਾਨੀ ਆ, ਜਾਂ ਜਿਹੜੇ ਗੱਡੀਆਂ ਤੇ ਜਾਂਦੇ ਉਹਨਾਂ ਤੇ ਵੀ ਤੇਲ ਫੂਕੀ ਦਾ, ਅੱਜ ਤੱਕ ਕੋਈ ਬੰਦਾ ਇਹ ਗੱਲ ਕਹੂਗਾ ਅਸੀਂ ਤੇਲ ਖਰਚਾ ਦਿੱਤਾ? ਕਿੱਥੋਂ ਕਰਾਂ? ਮਾਂ ਪਿਓ ਮੇਰਾ ਬਜ਼ੁਰਗ, ਪਿਓ ਦੇ ਮੇਰੇ ਤੇ ਐਕਸੀਡੈਂਟ ਹੋਏ ਤਿੰਨ।
ਤੇ ਤੁਹਾਨੂੰ ਭੈਣ ਜੀ ਉਹਨਾਂ ਨੇ ਜਿੱਥੇ ਵੀ ਮੇਰੀ ਸਿਸਟਰ ਨੇ ਕਿਤੇ ਤੁਹਾਨੂੰ ਭੇਜਿਆ, ਤੁਹਾਨੂੰ ਉਹਨਾਂ ਨੇ ਤੇਲ ਖਰਚਾ ਦਿੱਤਾ। ਤੁਸੀਂ ਰਹਿਣ ਦਿਓ, ਆਪਾਂ ਪਿਛਲੀਆਂ ਗੱਲਾਂ ਨਾ ਫਰੋਲਗੇ, ਇਹਨਾਂ 'ਚ ਕੁਝ ਨਹੀਂ ਨਿਕਲਣਾ। ਤੇ ਫਿਰ ਤੁਸੀਂ ਚਲੋ ਇਹ ਪ੍ਰੋਗਰਾਮ ਹੋਇਆ, ਤੁਸੀਂ ਕਰ ਲਿਆ। ਫਿਰ ਤੁਸੀਂ ਕੁਲਬੀਰ ਜੀਰੇ ਸਾਬਕਾ ਐਮਐਲਏ ਉਹਨਾਂ ਦੇ ਘਰੋਂ ਤੁਸੀਂ ਲਾਈਵ ਹੋਏ। ਤੁਸੀਂ ਜਿਹੜਾ ਆਪਾਂ ਸਾਰਿਆਂ ਨੇ ਇੱਥੇ ਧਰਨੇ ਤੇ ਆਪਾਂ ਬੈਠੇ ਸੀ, ਉਹਨਾਂ 'ਚ ਮੈਂ ਵੀ ਇੱਕ ਸੀ। ਤੁਹਾਡਾ ਪਤਾ ਨਹੀਂ ਤੁਹਾਨੂੰ ਰਮਨ ਨੇ ਕੁਝ, ਮੰਝਾਂ ਵਾਲੇ ਵਾਲੇ ਨੇ ਕੁਝ ਕਿਹਾ ਜਾਂ ਮੈਨੂੰ ਨਹੀਂ ਉਹਦੇ ਬਾਰੇ ਪਤਾ। ਤੁਸੀਂ ਸਾਡੇ ਸਾਰਿਆਂ ਤੋਂ ਇੱਕੇ ਰੱਸੇ ਰੱਖਿਆ। ਥੋੜਾ ਜਿਹਾ ਵੇਖੋ, ਆਪਾਂ ਸੋਸ਼ਲ ਮੀਡੀਆ ਤੇ ਬੋਲਦੇ ਹਾਂ, ਕਮੈਂਟ ਤੁਹਾਨੂੰ ਚੰਗੇ ਵੀ ਆਉਣੇ ਆ, ਮਾੜੇ ਵੀ ਆਉਣੇ ਆ। ਸਾਡੀ ਭਾਸ਼ਾ ਉਸ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ, ਤੁਹਾਨੂੰ ਇਹ ਭਾਸ਼ਾ ਨਹੀਂ ਸ਼ੋਭਾ ਦਿੰਦੀ। ਚਲੋ ਮੈਂ ਮੈਂ ਮੇਰੀ ਰਾਏ ਆ, ਤੁਹਾਡੀ ਕੀ ਹੈ ਉਹਦੇ ਬਾਰੇ ਮੈਂ ਕੁਛ। ਹੁਣ ਜਿਹੜੀ ਨਸ਼ੇ ਦੀ ਆਪਾਂ ਗੱਲ ਕਰਦੇ ਹਾਂ, ਸਭ ਤੋਂ ਵੱਧ ਤੁਸੀਂ ਇਹਦਾ ਜਿਹੜਾ ਹੈਗਾ ਜਿਹੜਾ ਕੀਤਾ ਪ੍ਰਚਾਰ ਵੀ, ਪ੍ਰਸਾਰ ਰੋਕਣ ਦਾ ਵੀ ਜਿਹੜਾ ਤੁਸੀਂ ਆਪਣੇ ਵੱਲੋਂ ਬਹੁਤ ਜ਼ਿਆਦਾ ਇਸ ਚੀਜ਼ ਦੇ ਉੱਤੇ ਕੀਤਾ। ਪਰ ਇੱਕ ਵੀਡੀਓ ਆਹ, ਇਹਦਾ ਤੁਸੀਂ ਜਵਾਬ ਜ਼ਰੂਰ ਦਿਆ ਜੇ ਤੇ ਵਲਗਰ ਭਾਸ਼ਾ 'ਚ ਨਾ ਦਿਆ ਜੇ, ਫਿਰ ਉਹ ਜਿਹੋ ਜਿਹੀ ਭਾਸ਼ਾ ਉਹੋ ਜਿਹੀ ਸਾਨੂੰ ਵੀ ਆਉਂਦੀ, ਆਪਾਂ ਉਹੋ ਜਿਹੀ 'ਚ ਨਾ ਹੀ ਪਈਏ। ਤੁਸੀਂ ਉੱਥੇ ਜੋ ਦੋਸ਼ ਲਾਇਆ ਸੀ ਵੀ ਧਰਨੇ ਤੇ ਕੀ ਕੁਛ ਹੋਇਆ, ਮੈਨੂੰ ਸਭ ਪਤਾ ਹੈ। ਚੰਗਾ ਹੋਊਗਾ ਤੁਸੀਂ ਨੰਗੇ ਕਰੋ।
ਮੈਂ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕਦਾ, ਡਾਕਟਰ ਹਰਿੰਦਰ ਜੀਰੇ ਦੀ। ਕੋਈ ਬੰਦਾ ਉਹ ਤੇ ਦੋ ਰੁਪਈਆਂ ਦਾ ਵੀ ਸਾਬਤ ਕਰ ਦੇਵੇ, ਸਜ਼ਾ ਮੈਂ ਲਊਂਗਾ। ਮੇਰੇ ਤੇ ਕੋਈ ਬੰਦਾ ਸਾਬਤ ਕਰ ਦੇਵੇ ਜਿੱਥੇ ਤੁਸੀਂ ਕਹੋਗੇ ਸਜ਼ਾ ਦੇ ਹੱਕਦਾਰ ਹੋਵਾਂਗੇ, ਪਰ ਆਹ ਜਵਾਬ ਜ਼ਰੂਰ ਦਿਆ ਜੀ।
ਆ ਵੇਖ ਲਓ ਪਿੰਡ ਵਾਲੇ, ਨਸ਼ਾ ਛਡਾਉਣੇ ਆ, ਨਸ਼ਾ ਛਡਾਉਣੇ ਆ। ਆ ਵੀ ਜਿੰਦਾ ਸ਼ਰੇਆਮ ਸ਼ੂਸ਼ਕ ਦੇ ਬੰਦੇ ਨੂੰ ਦੇ ਕੇ ਨਸ਼ਾ, ਉਹ ਬੰਦਾ ਉੱਥੋਂ ਮੁੜ ਚੱਲਿਆ ਤੇ ਉਹ ਪੈਸੇ ਲੈ ਕੇ ਇੱਥੋਂ ਤੁਰਿਆ ਆਉਂਦਾ। ਆ ਵੇਖ ਲਓ ਹਾਲ। ਤੇ ਬੀਬੀ ਰਮਨਦੀਪ ਕਹਿੰਦੀ ਮੈਂ ਮੋੜਾਂ ਤੇ ਖੜ ਖੜ ਕੇ ਰੋਕਦੀ ਰਹੀ ਆ। ਹੁਣ ਰੋਕਣ ਵਾਲਾ ਕਿੱਥੇ? ਜਿਹੜਾ ਘਰ ਦਾ ਬੰਦਾ ਇਹ ਵੇਚੀ ਜਾਂਦਾ। ਸਾਰੇ ਪਿੰਡ ਨੂੰ ਸ਼ਰੇਆਮ ਪਤਾ ਤੇ ਕੋਈ ਬੰਦਾ ਇਹਨੂੰ ਕਹਿੰਦਾ ਹੀ ਨਹੀਂਗਾ ਵੀ ਤੂੰ ਇਹ ਕੰਮ ਕਰਦਾ ਕੀ। ਗੋਲੀਆਂ ਇਹ ਵੇਚੀ ਜਾਂਦਾ ਤੇ ਚਿੱਟਾ ਇਹ ਲਿਆ ਲਿਆ ਕੇ ਵੇਚੀ ਜਾਂਦਾ। ਉਹ ਬੰਦਾ ਮੁੜ ਪਿਆ ਪਛਾਣ ਨੂੰ ਉੱਥੋਂ ਲੈ ਕੇ ਮੋਟਰਸਾਈਕਲ ਤੇ ਹੋਰਾਂ ਨੂੰ ਤੁਰ ਪਿਆ ਆਪਦਾ। ਤੇ ਕਰਤੂਤਾਂ ਵੇਖ ਲਓ ਇਹਨਾਂ ਦੀਆਂ। ਤੇ ਸਾਰੇ ਪਿੰਡ 'ਚ ਪਤਾ ਤੇ ਕੋਈ ਬੋਲਦਾ ਹੀ ਨਹੀਂ। ਉਦੋਂ ਬੀਬੀ ਕਹਿੰਦੀ ਸੀ ਮੈਂ ਮੋੜਾਂ ਤੇ ਖੜ ਖੜ ਕੇ ਰੋਕੇ ਆ ਨਸ਼ੇ ਵਾਲੇ, ਤੇ ਹੁਣ ਆਪਦੇ ਘਰ ਦਾ ਬੰਦਾ ਤਾਂ ਰੁਕਦਾ ਨਹੀਂ।
ਤੇ ਤੁਹਾਨੂੰ ਪਤਾ ਜੀ, ਜਦੋਂ ਮੈਂ ਜੀਰੇ ਲੱਗਿਆ ਸੀ ਉਦੋਂ ਵੀ ਇਸੇ ਜਿਹੜੇ ਬੰਦੇ ਦੀ ਇਹ ਵੀਡੀਓ ਆਪਾਂ ਫੜਿਆ ਸੀ ਤੇ ਪਰਚਾ ਵੀ ਇੱਕ ਹੋਇਆ, ਸ਼ਾਇਦ ਹੋਰ ਵੀ ਹੋਇਆ ਹੋਵੇ, ਉਹਦਾ ਮੈਨੂੰ ਯਾਦ ਨਹੀਂ। ਉਹ ਵੀ ਚੰਗਾ ਹੋਊਗਾ ਤੁਸੀਂ ਇਹਦੇ ਬਾਰੇ ਜਵਾਬ ਜ਼ਰੂਰ ਦੇ ਜੇ ਵੀ ਇਹ ਜਿੰਦਾ ਤੁਹਾਡਾ ਕੀ ਲੱਗਦਾ। ਨਹੀਂ ਫਿਰ ਅਗਲੀ ਵੀਡੀਓ 'ਚ ਮੈਂ ਸਾਰਾ ਦੱਸੂਗਾ, ਕਿਉਂਕਿ ਦੂਜੇ ਵੱਲ ਉਂਗਲ ਕਰਨੀ ਬੜੀ ਸੌਖੀ ਹੁੰਦੀ ਹੈ। ਮਜਬੂਰੀ ਇਹ ਆ ਵੀ ਪਿੰਡ ਦੇ ਲੋਕ ਅਗਲੇ ਡਰਦੇ ਬੋਲਦੇ ਨਹੀਂ, ਅਗਲਾ ਦਾ ਪਤਾ ਨਹੀਂ ਲੇਡੀਜ਼ ਹੈ, ਕੱਲ ਨੂੰ ਕੀ ਬੋਲੂ, ਕੀ ਜਵਾਬ ਦੇਵਾਂਗੇ। ਪਰ ਇਹ ਕਿਉਂਕਿ ਮੇਰੀ ਸਿਸਟਰ ਨੇ ਜਿਹੜੀ ਸੇਵਾ ਭੇਜੀ ਹੈ, ਮੈਂ ਤਾਂ ਤੁਹਾਥੋਂ ਜਵਾਬ ਮੰਗਿਆ। ਨਹੀਂ ਮੇਰਾ ਤੁਹਾਡੇ ਨਾਲ ਵੀ ਕੋਈ ਆਪਣਾ ਮਤਲਬ ਨਹੀਂ ਹੈ, ਕਿਉਂਕਿ ਤੁਹਾਨੂੰ ਇੱਕ ਦੋ ਵਾਰੀ ਸਮੱਸਿਆ, ਕਿਉਂਕਿ ਮੈਂ ਤੁਹਾਨੂੰ ਖੁਦ ਫੋਨ ਕਰਕੇ ਤੁਹਾਡੀ ਸਪੋਰਟ ਵੀ ਕੀਤੀ, ਮੈਂ ਬੇਸਿਕਲੀ ਤੁਹਾਡੀ ਰਿਸਪੈਕਟ ਕਰਦਾ। ਪਰ ਕਿਉਂਕਿ ਇਹ ਜਿਹੜੇ ਆਹ ਜਿਹੜੀ ਚੀਜ਼ ਹੈ, ਇਹਦੀ ਸੇਵਾ ਜਿਹੜੀ, ਇਹਦਾ ਜਵਾਬ ਜ਼ਰੂਰ ਦਿਆ ਜੇ, ਤੇ ਇਹ ਵੀਡੀਓ ਦਾ ਵੀ ਜਿੰਦੇ ਵਾਲੀ ਦਾ ਜਵਾਬ ਦਿਆ ਜੀ, ਕਿਉਂਕਿ ਵੀਡੀਓ ਪੁਰਾਣੀ ਨਹੀਂ ਆ, ਹੁਣ ਦੀ ਹੋਈ ਹੈ, ਕਣਕਾਂ ਬੀਜਣ ਵੇਲੇ ਦੀ ਹੈ। ਤੇ ਇਸ ਕਰਕੇ ਚਲੋ ਜਿਹੜਾ ਕੋਈ ਕੰਮ ਚੰਗਾ ਕਰਦਾ ਮੈਂ ਤਾਂ ਉਹਨੂੰ ਸਲੂਟ ਕਰਦਾ ਹੁੰਦਾ, ਐਪਰੀਸ਼ੀਏਟ ਕਰਦਾ। ਤੇ ਕਦੇ ਵਾਸਤੇ ਭਾਸ਼ਾ ਮਾੜੀ ਨਾ ਵਰਤੋ। ਤੁਹਾਡਾ ਪਿੰਡ ਆ, ਉਹਨੂੰ ਮਰੀ ਜ਼ਮੀਰ ਵਾਲੇ ਕਹਿਣਾ, ਤੇ ਸਾਰਾ ਪਿੰਡ ਨੇ ਤੁਹਾਡਾ ਬੜਾ ਸਾਥ ਦਿੱਤਾ। ਤੁਹਾਡਾ ਫਰੀਦਕੋਟ, ਚਲੋ ਮੈਂ ਇਸ ਚੀਜ਼ 'ਚ ਨਹੀਂ ਪੈਣਾ, ਵਿਆਹ ਦੋ ਸੀ ਤਿੰਨ ਸੀ ਜਾਂ ਕੀ ਆ, ਉਹ ਮੈਂ ਨਹੀਂ ਉਹ ਨਿੱਜੀ ਜ਼ਿੰਦਗੀ 'ਚ ਜਾਂਦਾ ਕਿਸੇ ਦੀ 'ਚ। ਤੁਹਾਡਾ ਬਹੁਤ ਸਾਥ ਦਿੱਤਾ ਪਿੰਡ ਨੇ। ਤੁਹਾਡੇ ਪਿੰਡ ਦੇ ਬੰਦਿਆਂ ਦਾ ਸੰਗਰੂਰ ਕੋਲੇ ਐਕਸੀਡੈਂਟ ਹੋਇਆ, ਜਦੋਂ ਉਹਨਾਂ ਨੇ ਤੁਹਾਡੇ ਪਿੰਡ ਦਾ ਨਾਂ ਲਿਆ ਤੇ ਉਹਨਾਂ ਨੇ ਉੱਥੇ ਮੇਰਾ ਨਾਂ ਲਿਆ ਵੀ ਸਤਪਾਲ, ਮੇਰਾ ਥਾਣੇਦਾਰ ਉੱਥੇ ਕਲੀਗ ਲੱਗਾ ਸੀ, ਤੇ ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਮਰਖਾਈ ਦੇ ਬੰਦੇ ਆ ਸਤਪਾਲ। ਮੈਂ ਕਿਹਾ ਮੈਂ ਹੁਣੇ ਸਰਪੰਚ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ। ਤੇ ਮੈਂ ਸਰਪੰਚ ਸਰਦੂਲ ਸਿੰਘ ਤੁਹਾਡੇ ਪਿੰਡ ਦੇ ਸੀਗੇ, ਉਹਨਾਂ ਨਾਲ ਮੈਂ ਸ਼ਾਇਦ ਉਹੀ ਸੀਗੇ ਉਦੋਂ, ਮੈਂ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕੋਈ ਨਹੀਂ ਸਤਪਾਲ, ਮੈਂ ਜ਼ਿੰਮੇਵਾਰ ਬੈਠਾ, ਮੈਨੂੰ ਉਹਨਾਂ ਕੋਲ ਬੰਦੇ ਜਾਣ ਦਿਓ। ਹਾਲਾਂਕਿ ਐਕਸੀਡੈਂਟ ਹੋਇਆ ਸੀ, ਕਾਫੀ ਨੁਕਸਾਨ ਸੀ। ਮੈਂ ਉਹਨਾਂ ਨੂੰ ਦੱਸਦਾ, ਮੈਂ ਕਿਹਾ ਬਾਈ ਜੀ ਵੀ ਮੋਤਵਾਰ ਬੰਦੇ, ਵਧੀਆ ਬੰਦੇ ਆ, ਵੀ ਤੁਸੀਂ ਜਾਣਦੇ ਹੋ, ਜੇ ਕੋਈ ਗੱਲ ਨਾ ਹੋਊਗੀ ਤਾਂ ਅਸੀਂ ਬੈਠੇ ਹਾਂ। ਇਹ ਹੁੰਦਾ ਕਿਰਦਾਰ ਪਿੰਡ ਦਾ, ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਤੁਹਾਡਾ ਪਿੰਡ, ਤੂੰ ਉਸ ਪਿੰਡ ਦੀ ਧੀ ਆ। ਤੇ ਪਰ ਮੇਰੀ ਸਿਸਟਰ ਦਾ ਕਰਕੇ ਮੈਂ ਤੁਹਾਨੂੰ ਸਵਾਲ ਕੀਤੇ ਆ, ਨਹੀਂ ਮੈਂ ਕਰਨੇ ਨਹੀਂ ਸੀ। ਤੇ ਮੈਂ ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਤੁਹਾਡੀ ਖੂਨ ਪਸੀਨੇ ਦੀ ਕਮਾਈ ਆ, ਇੱਥੇ ਸਮਾਜ ਸੇਵੀ Punjab ਦੇ ਵਿੱਚ ਖੁੰਬਾਂ ਵਾਂਗੂ ਉੱਗੇ ਵੇ ਆ, ਇੱਥੇ ਬਹੁਤ ਬਹੁਤ ਕੁਝ ਚੱਲ ਰਿਹਾ।
ਕੋਈ ਕਿਸ ਸਮਾਜ ਸੇਵਾ 'ਚ ਪਿਆ ਵਿਆ, ਕੋਈ ਏਜੰਟਾਂ ਵਾਲੀ ਸਮਾਜ ਸੇਵਾ 'ਚ ਪਿਆ ਵਿਆ, ਕੋਈ ਕਿਤੇ ਪਿਆ ਵਿਆ, ਬਹੁਤ ਕੁਝ ਪਿਆ। ਤੇ ਤੁਸੀਂ ਇਹਨਾਂ ਤੋਂ ਬਚੋ। ਜੇ ਤੁਸੀਂ ਸੇਵਾ ਕਰਨੀ ਹੈ, ਕਿਸੇ ਪਰਿਵਾਰ ਦੇ ਮੈਂਬਰ ਰਾਹੀਂ ਸਿੱਧੀ ਕਿਸੇ ਦੁਖੀ ਪਰਿਵਾਰ ਨਾਲ ਰਾਬਤਾ ਕਰੋ, ਕੋਈ ਪਰਿਵਾਰ ਅਡਾਪਟ ਕਰ ਲਓ, ਬਥੇਰੇ ਪਰਿਵਾਰ ਲੋੜਵੰਦ ਹੈਗੇ ਆ। ਕੋਈ ਇਹੋ ਜਿਹੇ ਵਿਚਾਰੇ ਵੀਰ ਹੈਗੇ ਜਿਨ੍ਹਾਂ ਦੇ ਸਿਰਾਂ ਤੇ ਛੱਤ ਹੈ ਨਹੀਂ। ਤੁਸੀਂ ਉੱਥੇ ਸੇਵਾ ਕਰੋ, ਇਹੋ ਜਿਹੀਆਂ ਸੇਵਾ 'ਚ ਨਾ ਪਓ। ਇਹ 'ਚ ਤੁਹਾਡੇ ਪੈਸੇ ਵੀ ਖਰਾਬ ਹੁੰਦੇ ਆ, ਮੁੜ ਕੇ ਤੁਹਾਡੇ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਜਦੋਂ ਫਿਰ ਦੁੱਖ ਵੀ ਹੁੰਦਾ। ਇੱਥੇ ਵੀਡੀਓ ਆਪਾਂ ਬੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮੇਰੇ ਵੀਰ ਲੌਂਗੋ ਦੇਵਾ ਸਨੇਰ ਸਤਪਾਲ ਸਿੰਘ ਨੇ ਮੇਰੇ ਤੇ ਕੁਛ ਜਿਹੜੇ ਇਲਜ਼ਾਮ ਲਾਏ ਸੀ, ਜਿਨ੍ਹਾਂ ਨੂੰ ਮੈਂ ਤੁਹਾਡੇ ਜਨਤਾ ਦੀ ਕਚਹਿਰੀ ਦੇ ਵਿੱਚ ਰੱਖਣਾ ਚਾਹੁੰਦੀ ਆ, ਜਿਹਦੇ ਵਿੱਚ ਆ ਮੈਂ ਬੈਂਕ ਸਟੇਟਮੈਂਟ ਕਢਾ ਕੇ ਲਿਆਂਦੀ ਆ। ਬੈਂਕ ਸਟੇਟਮੈਂਟ ਦੇ ਵਿੱਚ ਜੋ ਕਿ ਮੈਂ ਪਹਿਲਾਂ ਵੀ ਲਾਈਵ 'ਚ ਵੀ ਦੱਸਿਆ ਸੀ ਵੀ ਭੈਣ ਵੱਲੋਂ ਅਠਾਈ ਦਸ ਦੋ ਹਜ਼ਾਰ ਤੇਈ ਨੂੰ ਤੇਤੀ ਹਜ਼ਾਰ ਛੇ ਸੌ ਚਾਲੀ ਰੁਪਏ ਬਾਨਵੇਂ ਪੈਸੇ ਆਏ ਸੀ। ਇਕੱਤੀ ਦਸ ਦੋ ਹਜ਼ਾਰ ਤੇਈ ਨੂੰ ਉਨੱਤੀ ਹਜ਼ਾਰ ਸੱਤ ਸੌ ਤਰਾਨਵੇਂ ਰੁਪਏ ਤੇ ਤਿਹੱਤਰ ਪੈਸੇ ਆਏ ਸੀ। ਇੱਕ ਗਿਆਰਾਂ ਦੋ ਹਜ਼ਾਰ ਤੇਈ ਨੂੰ ਉੱਨੀ ਹਜ਼ਾਰ ਅੱਠ ਸੌ ਅਠਤਾਲੀ ਰੁਪਏ ਤਰਾਨਵੇਂ ਪੈਸੇ। ਦੋ ਇੱਕ ਦੋ ਹਜ਼ਾਰ ਤੇਈ ਨੂੰ ਚਾਲੀ ਹਜ਼ਾਰ ਰੁਪਈਆ ਇਹ ਵੀਰ ਜੀ ਸਿੰਗਾਪੁਰ ਵਾਲੇ ਆ ਜਿਹੜੇ ਇਹਨਾਂ ਦੇ ਨਾਂ ਨਾਲ ਉਹਨਾਂ ਨੇ ਪਾਇਆ ਸੀ। ਬਾਰਾਂ ਇੱਕ ਦੋ ਹਜ਼ਾਰ ਤੇਈ ਨੂੰ ਦੀਵਾਲੀ ਵਾਲੇ ਦਿਨ ਭੈਣ ਦਲਵਿੰਦਰ ਵੱਲੋਂ ਇੱਕ ਹਜ਼ਾਰ ਪੰਜਾਸੀ ਰੁਪਏ ਤੇ ਤਰੇਹਠ ਪੈਸੇ ਪਾਏ ਗਏ ਸੀ। ਅੱਛਾ ਸੁਣੋ ਜੀ, ਇਹ ਤਾਂ ਭੈਣ ਵੱਲੋਂ ਆਏ ਸੀ ਮੈਨੂੰ ਪੈਸੇ। ਇਹਨਾਂ ਪੈਸਿਆਂ ਦੇ ਨਾਲ ਜਿਹੜੇ ਕਾਰਜ ਹੋਏ ਆ, ਉਹਨਾਂ ਕਾਰਜਾਂ ਦਾ ਜਿਹੜਾ ਵੇਰਵਾ ਜਿਹੜੇ ਭੈਣ ਵੱਲੋਂ ਮੈਨੂੰ ਪਾਏ ਜਾਂਦੇ ਆ ਅਠਾਈ ਤਰੀਕ ਨੂੰ ਪੈਸੇ, ਤੀਹ ਤਰੀਕ ਨੂੰ ਮੇਰੇ ਘਰੇ ਇੱਕ ਕੁੜੀ ਦੀ ਮੈਰਿਜ ਕੀਤੀ ਜਾਂਦੀ ਆ, ਉਹ ਭੈਣ ਵੀ ਜਾਣਦੇ ਆ ਤੇ ਮੈਂ ਵੀ ਜਾਣਦੀ ਆ। ਤੀਹ ਤਰੀਕ ਨੂੰ ਉਹਦੀ ਮੈਰਿਜ ਕੀਤੀ ਜਾਂਦੀ, ਜਿਹੜਾ ਤੇਤੀ ਹਜ਼ਾਰ ਰੁਪਈਆ ਪਾਇਆ ਜਾਂਦਾ, ਭੈਣ ਵੱਲੋਂ ਕਿਹਾ ਜਾਂਦਾ ਕਿ ਇਹਦੇ ਮੈਰਿਜ ਦੇ ਉੱਤੇ ਤੂੰ ਖਰਚਾ ਕਰ, ਕੁੜੀ ਤੇਰੇ ਕੋਲੇ ਆਉਂਦੀ ਆ ਰਮਨ, ਤੇ ਉਹਦਾ ਸਾਰਾ ਲਾਹ ਉਹਦੀ ਡੋਲੀ ਤੁਰਨ ਤੱਕ ਸੰਤਾਲੀ ਹਜ਼ਾਰ ਰੁਪਈਆ ਜਿਹੜਾ ਖਰਚਾ ਆ, ਜਿਹਦੇ ਆ ਬਿੱਲ ਨੇ ਕੱਲਾ ਕੱਲਾ ਬਿੱਲ ਬਾਨਵੇਂ ਸੌ ਵੀਹ ਰੁਪਏ ਇੱਕ ਕੱਪੜਿਆਂ ਦੇ। ਸੋ ਮੈਂ ਉਹ ਸਾਰੇ ਬਿੱਲ ਆ ਜਿਹੜੇ ਉਹ ਜਨਤਕ ਤੁਹਾਨੂੰ ਕਰਕੇ ਵਿਖਾਉਣੇ ਚਾਹੁੰਦੀ ਆ, ਜਿਹੜੇ ਕੱਲੇ ਕੱਲੇ ਬਿੱਲ ਆ। ਰੋਟੀ ਪਾਣੀ ਦਾ ਖਰਚਾ ਜਿਹੜਾ ਸਾਰਾ ਕੁਛ ਉਹਦਾ, ਜਿਹੜਾ ਸ਼ਹਿਰ ਦੇ ਵਿੱਚ ਰੋਟੀ ਪਾਣੀ ਕੀਤਾ ਗਿਆ ਸੀ ਸਾਰਾ ਕੁਛ, ਜਿਹੜਾ ਭੈਣ ਮੇਰੀ ਨੇ ਤੇਤੀ ਹਜ਼ਾਰ ਛੇ ਸੌ ਰੁਪਏ ਚਾਲੀ ਰੁਪਏ ਪਾਏ ਸੀ, ਉੱਥੇ ਸੰਤਾਲੀ ਹਜ਼ਾਰ ਰੁਪਈਆ ਖਰਚਾ ਆਇਆ। ਉਸ ਤੋਂ ਅੱਗੇ ਭੈਣ ਦਲਵਿੰਦਰ ਕੌਰ ਵੱਲੋਂ ਇਕੱਤੀ ਦਸ ਦੋ ਹਜ਼ਾਰ ਤੇਈ ਨੂੰ ਮੈਨੂੰ ਜਿਹੜਾ ਉਨੱਤੀ ਹਜ਼ਾਰ ਰੁਪਈਆ ਪਾਇਆ ਜਾਂਦਾ।
ਉਨੱਤੀ ਹਜ਼ਾਰ ਰੁਪਈਆ ਜਿਹੜਾ ਲੰਗਰ ਦੀ ਸੇਵਾ ਵਾਸਤੇ ਜਿਹੜਾ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਸੀ, ਹਜ਼ਾਰਾਂ ਲੋਕ ਆਏ, ਹਜ਼ਾਰਾਂ ਨੇ ਲੰਗਰ ਛਕਿਆ। ਇਹ ਤੋਂ ਗਾਂਹ ਇੱਕ ਦਸ ਦੋ ਹਜ਼ਾਰ ਤੇਈ ਨੂੰ ਜਿਹੜਾ ਆਪਣੇ ਪੰਜ ਨੂੰ ਭੋਗ ਪੈਂਦਾ, ਪੰਜ ਨੂੰ ਲੰਗਰ ਬਣਦਾ, ਉੱਨੀ ਹਜ਼ਾਰ ਰੁਪਈਆ ਭੈਣ ਵੱਲੋਂ ਜਿਹੜਾ ਉੱਨੀ ਹਜ਼ਾਰ ਅੱਠ ਸੌ ਅੜਤਾਲੀ ਰੁਪਈਏ ਪਾਏ ਜਾਂਦੇ ਆ। ਚਾਲੀ ਹਜ਼ਾਰ ਰੁਪਈਆ ਜਿਹੜਾ ਵੀਰ ਜੀ ਸਿੰਗਾਪੁਰ ਵਾਲਾ ਉਹਨਾਂ ਵੱਲੋਂ ਪਾਇਆ ਜਾਂਦਾ। ਸੋ ਉਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦੀ ਆ ਕਿ ਮੈਂ ਵਾਰ-ਵਾਰ ਭੈਣ ਜੀ ਹੋਰਾਂ ਨੂੰ ਪਹਿਲਾਂ ਮੈਂ ਜਿਹੜੀਆਂ ਸਟੇਟਮੈਂਟਾਂ ਵੀ ਪਾਈਆਂ ਸੀ ਤੇ ਭੈਣ ਜੀ ਕਹਿੰਦੇ ਸੀ ਵੀ ਅੱਜ ਤੋਂ ਬਾਅਦ ਪੁੱਤ ਮੈਨੂੰ ਸਬੂਤ ਦੇਣ ਦੀ ਲੋੜ ਨਹੀਂ, ਪਰ ਸ਼ਾਇਦ ਪ੍ਰਮਾਤਮਾ ਨੇ ਮੇਰੇ ਕੱਖ ਰੱਖਣੇ ਸੀ, ਸਬੂਤ ਰੱਖੇ। ਜਿਹੜੀਆਂ ਮਸ਼ੀਨਾਂ ਦੀ ਗੱਲ ਆ, ਇੱਕੀ ਹਜ਼ਾਰ ਦਾ ਬਿੱਲ ਆ ਮਸ਼ੀਨਾਂ ਦਾ, ਇੱਕੀ ਹਜ਼ਾਰ ਦਾ ਬਿੱਲ ਆ ਜੀ, ਬਾਰਾਂ ਹਜ਼ਾਰ ਦਾ ਬਿੱਲ ਇੱਕ ਆ। ਜਿਹੜੀਆਂ ਤੇਰਾਂ ਮਸ਼ੀਨਾਂ ਭੈਣ ਵੱਲੋਂ ਦਿੱਤੀਆਂ ਗਈਆਂ ਸੀ ਤੇ ਤਿੰਨ ਮਸ਼ੀਨਾਂ ਜਿਹੜੀਆਂ ਉਹ ਪਹਿਲਾਂ ਲਈਆਂ ਗਈਆਂ ਸੀ ਸਿਖਾਉਣ ਦੇ ਵਾਸਤੇ, ਜਿਹਦੇ ਵਿੱਚੋਂ ਦੋ ਮਸ਼ੀਨਾਂ ਦੇ ਪੈਸੇ ਮੈਂ ਦਿੱਤੇ ਸੀ ਤੇ ਇੱਕ ਦੇ ਭੈਣ ਜਤਿੰਦਰ ਕੌਰ ਨੇ ਜਿਹੜਾ ਦਸ ਹਜ਼ਾਰ ਰੁਪਏ ਦਾ ਮੇਰਾ ਵੀਰ ਜ਼ਿਕਰ ਕਰ ਰਿਹਾ। ਸੋ ਇੱਥੇ ਨਾਲ ਮੈਂ ਦੱਸ ਦੇਣਾ ਚਾਹੁੰਦੀ ਆ ਵੀ ਇੱਥੇ ਉਸ ਟਾਈਮ ਤੇ ਇੱਕ ਗਰੀਬ ਪਰਿਵਾਰ ਦੀ ਕੁੜੀ ਦਾ ਵਿਆਹ ਸੀ, ਜਿਹਦੇ ਉੱਤੇ ਤਿੰਨ ਸੂਟ ਤੇ ਭਾਂਡੇ ਜਿਹੜੇ ਦਿੱਤੇ ਗਏ ਸੀ, ਜਿਹਦਾ ਬਿੱਲ ਆ ਪਿਆ। ਸੋ ਅਗਲੀ ਗੱਲ ਮੈਂ ਕਰਨੀ ਚਾਹੁੰਦੀ ਆ ਕਿ ਉਸ ਤੋਂ ਬਾਅਦ ਇਹ ਭੈਣ ਦੀਆਂ ਟ੍ਰਾਂਜੈਕਸ਼ਨਾਂ ਜਿਹੜੇ ਭੈਣ ਵੱਲੋਂ ਪੈਸੇ ਮੈਨੂੰ ਪਾਏ ਗਏ ਆ, ਉਹਨਾਂ ਪੈਸਿਆਂ ਦਾ ਹਿਸਾਬ ਆ, ਕੱਲਾ ਕੱਲਾ ਬੰਦਾ ਆਣ ਕੇ ਮੇਰੇ ਘਰੇ ਹਿਸਾਬ ਲੈ ਸਕਦਾ ਜੀ। ਉਸ ਤੋਂ ਬਾਅਦ ਸੇਖੇ ਕਲਾਂ ਦੇ ਵਿੱਚ ਮੈਂ ਜਾਨੀ ਆ, ਜਿਹੜੀਆਂ ਕਿ ਵੀਡੀਓ ਮੀਡੀਆ ਦੇ ਉੱਤੇ ਪਈਆਂ, ਜਿਹਦੇ ਉੱਤੇ ਪੰਜ ਸੱਤ ਹਜ਼ਾਰ ਦੇ ਛੋਲੇ ਤੇ ਬਦਾਮ ਜਿਹੜੇ ਮੁੰਡੇ ਗਰਾਊਂਡ ਵਾਲੇ ਖੇਡਣ ਵਾਲੇ ਪਲੇਅਰ ਤੇ ਉਹਨਾਂ ਨੂੰ ਜਿਹੜੇ ਫਲ ਦਿੱਤੇ ਜਾਂਦੇ ਆ, ਪੈਂਤੀ ਸੌ ਦੀਆਂ ਕਾਪੀਆਂ ਤੇ ਪੈਨਸਲਾਂ, ਚੌਵੀ ਸੌ ਸੱਤਰਾਂ ਦੇ ਜਿਹੜੇ ਕੇਲੇ ਆਉਂਦੇ ਆ, ਤੇਰਾਂ ਹਜ਼ਾਰ ਨੌ ਸੌ ਰੁਪਈਆ ਜਿਹੜਾ ਉਸ ਦਿਨ ਦਾ ਖਰਚਾ ਬਣਦਾ। ਹੁਣ ਭਰਾਵੋ ਮੇਰਿਓ, ਇਹ ਸਾਰਾ ਖਰਚਾ ਤੁਸੀਂ ਜੋੜ ਲਓ ਤੇ ਜਿਹੜੇ ਮੇਰੇ ਵੀਰ ਨੇ ਲੌਂਗੋ ਦੇ ਵਾਲੇ ਨੇ ਕਿਹਾ ਵੀ ਰਮਨਦੀਪ ਕੌਰ ਮਰਖਾਈ ਖਾ ਗਈ ਲੱਖਾਂ ਰੁਪਈਆ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਖਾਧਾ। ਆ ਭਰਾਵੋ ਸਟੇਟਮੈਂਟਾਂ, ਇਹਨਾਂ ਸਟੇਟਮੈਂਟਾਂ ਦੇ ਵਿੱਚ ਤੁਸੀਂ ਆਪ ਹੀ ਜੋੜ ਲਾ ਕੇ ਦੇਖ ਲਓ ਵੀ ਜਿੰਨੇ ਉਤਲੇ ਪੈਸੇ ਲੱਗੇ ਉਹ ਕਿੱਥੋਂ ਲੱਗੇ।
ਬਾਕੀ ਜੇ ਕੋਈ ਚਾਹੁੰਦਾ ਤੇ ਘਰੇ ਆਣ ਕੇ
ਜੇ ਕੋਈ ਮੇਰਾ ਵੀਰ ਚਾਹੁੰਦਾ, ਜੇ ਕਿਸੇ ਨੂੰ ਭੈਣ ਦੀ ਸੇਵਾ ਤੇ ਸ਼ੱਕ ਆ, ਮੇਰੇ ਘਰੇ ਆਣ ਕੇ ਜਦੋਂ ਮਰਜ਼ੀ ਡਿਟੇਲ ਲੈ ਸਕਦਾ।
ਜਦੋਂ ਮਰਜ਼ੀ ਹਿਸਾਬ
ਅਗਲੀ ਗੱਲ ਕਿ ਇਸ ਵੀਰ ਵੱਲੋਂ ਇੱਕ ਵੀਡੀਓ ਨਾਲ ਅਟੈਚ ਕਰਕੇ ਇਹ ਗੱਲ ਕਹੀ ਗਈ ਕਿ ਇਹਦਾ ਭਰਾ ਚਿੱਟਾ ਵੇਚਦਾ। ਆ ਮੇਰਾ ਭਰਾ ਬੈਠਾ ਅਵਤਾਰ ਸਿੰਘ, ਜਦੋਂ ਮਰਜ਼ੀ ਡਾਕਟਰਾਂ ਦੀ ਟੀਮ ਲੈ ਕੇ ਆ ਜਾਓ, ਜਿਹੜਾ ਮਰਜ਼ੀ ਬੰਦਾ ਇਹਦਾ ਡੋਪ ਟੈਸਟ ਕਰਵਾ ਲਓ। ਜੇ ਮੇਰਾ ਭਰਾ ਡਰੱਗੀ ਪਾਇਆ ਗਿਆ, ਜੋ ਸਜ਼ਾ ਮੈਨੂੰ ਲੋਕ ਲਾਉਣਗੇ ਮੈਂ ਉਹ ਸਜ਼ਾ ਨੂੰ ਕਬੂਲੂੰਗੀ। ਪਰ ਭਰਾ ਮੇਰਿਆ, ਮੈਂ ਇੱਕ ਗਾਰੰਟੀ ਦਿੰਨੀ ਆ ਤੈਨੂੰ, ਮੈਂ ਆਪਦੇ ਪਿੰਡ ਨੂੰ ਪਹਿਲਾਂ ਰੱਖਿਆ, ਜਿਹੜੇ ਪਿੰਡ ਕਰਕੇ ਤੂੰ ਮੇਰੇ 'ਚ ਫੁੱਟ ਪਾਉਣ ਲੱਗਾ ਸੀ।
ਸਾਡਾ ਮੇਰਾ ਭਰਾ ਆ।
ਮੇਰਾ ਪਿੰਡ ਪਹਿਲਾਂ। ਰਮਨਦੀਪ ਕੌਰ markhai ਚਾਹੁੰਦੀ ਤਾਂ ਬਾਪ ਦਾ ਨਾਮ ਵੀ ਲਾ ਸਕਦੀ ਸੀ, ਪਰ ਮੈਂ ਆਪਦੇ ਪਿੰਡ ਦਾ ਲਾਇਆ। ਮੇਰੇ ਪਿੰਡ ਦਾ ਕੋਈ ਬੰਦਾ ਗੁਰੂ ਘਰੇ ਚੜ ਕੇ ਕਹਿ ਦੇ ਵੀ ਅਵਤਾਰ ਸਿੰਘ markhai ਨਸ਼ਾ ਤਸਕਰੀ ਕਰਦਾ, ਜਾਂ ਜਥੇਦਾਰ ਹਰਮੰਦਰ ਸਿੰਘ ਨਸ਼ਾ ਤਸਕਰੀ ਕਰਦਾ, ਜਾਂ ਰਮਨਦੀਪ ਕੌਰ markhai ਕਰਦੀ ਆ, ਛਿੱਤਰ ਭਰਾਵਾ ਤੇਰਾ ਤੇ ਸਿਰ ਸਾਡਾ। ਪਰ ਇਹ ਨਹੀਂ ਹੁੰਦਾ ਵੀ ਭੈਣਾਂ ਤੇ ਆਏ ਇਲਜ਼ਾਮ ਲਾ ਦੇਈਦੇ ਆ। ਅਗਲੀ ਗੱਲ ਸਾਹਮਣੇ ਆਉਂਦੀ ਆ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਮੈਂ ਬੋਲ ਕੇ ਇਹ ਚੀਜ਼ ਪਾਈ, ਉਸ ਦਿਨ ਦੀ ਵੀਡੀਓ ਆ ਜਿਹੜੀ ਭੈਣ ਦਲਵਿੰਦਰ ਕੌਰ ਵੱਲੋਂ ਹੀ ਮੈਨੂੰ ਸੈਂਡ ਕੀਤੀ ਗਈ, ਜਿਹੜੀ ਮੈਂ ਸੇਵ ਕਰ ਚੁੱਕੀ ਆ, ਜਿਹਦੇ ਵਿੱਚ ਮੈਂ ਕਿਹਾ ਕਿ ਭੈਣ ਦਲਵਿੰਦਰ ਕੌਰ ਨੇ ਇੱਕ ਮਾਂ ਦਾ ਰੋਲ ਅਦਾ ਕੀਤਾ। ਮੈਕ ਦੇ ਉੱਤੋਂ ਮੈਂ ਬੋਲ ਕੇ ਦੱਸਿਆ ਕਿ ਜਿਹੜਾ ਇਹ ਸਿਲਾਈ ਸੈਂਟਰ ਹੈ, ਇਹ ਸਰਦਾਰ ਹਰਬੰਸ ਸਿੰਘ ਦੀ ਯਾਦ 'ਚ ਸ਼ੁਰੂ ਕੀਤਾ ਗਿਆ ਤੇ ਮੇਰਾ ਛੋਟਾ ਜਾਂ ਵੱਡਾ ਵੀਰ ਹਰਜੀਤ ਸਿੰਘ ਜਿਹੜਾ ਇਸ ਦੁਨੀਆ 'ਚ ਨਹੀਂ ਰਿਹਾ, ਉਹਦੀ ਯਾਦ 'ਚ ਮਸ਼ੀਨਾਂ ਵੰਡੀਆਂ ਗਈਆਂ। ਸਤਾਈ ਤਰੀਕ ਨੂੰ ਜਿਹੜਾ ਜਗਬਾਣੀ ਅਖਬਾਰ ਆ, ਉਹਦੇ ਵਿੱਚ ਖਬਰ ਲੱਗਦੀ ਆ ਜੀਤੇ ਭੈਣ ਜਤਿੰਦਰ ਕੌਰ ਤੇ ਭੈਣ ਦਲਵਿੰਦਰ ਕੌਰ ਦਾ ਖਾਸ ਤੌਰ ਤੇ ਜਿਹੜਾ ਜ਼ਿਕਰ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜੀ ਪੰਜ ਨੂੰ ਕਾਰਡ ਛਪਾਇਆ ਜਾਂਦਾ, ਬਤੌਰ ਮੇਰੇ ਕੋਲੇ ਪ੍ਰੂਫ ਆ, ਜਿਹਦੇ ਉੱਤੇ ਭੈਣ ਦਲਵਿੰਦਰ ਕੌਰ ਦਾ ਤੇ ਭੈਣ ਜਤਿੰਦਰ ਕੌਰ ਦਾ ਨਾਮ ਲਿਖਿਆ ਜਾਂਦਾ। ਉਸ ਤੋਂ ਅਗਲੀ ਗੱਲ ਜਿਹੜਾ ਪੰਜ ਤਰੀਕ ਨੂੰ ਜਿਹੜੀ ਖਬਰ ਲੱਗਦੀ ਆ, ਭਰਾਵੋ ਮੈਂ ਰੱਬ ਨੂੰ ਜਾਨ ਦੇਣੀ ਆ, ਮੈਨੂੰ ਨਹੀਂ ਪਤਾ ਕਦੋਂ ਖਬਰ ਲੱਗੀ, ਕਿਵੇਂ ਲੱਗੀ। ਮੈਂ ਅਕਾਲੀਆਂ ਵਾਲੇ ਵਾਲੇ ਬਾਈ ਜੀ ਨਾਲ ਗੱਲ ਕੀਤੀ, ਉਹ ਕਹਿੰਦਾ ਭੈਣ ਜੀ ਅਸੀਂ ਤੁਹਾਡੇ ਤੋਂ ਡਾਟੇ ਲਏ ਨਹੀਂ, ਅਸੀਂ ਤਾਂ ਪੁਰਾਣੇ ਡਾਟਿਆਂ ਤੇ ਹੀ ਲਾਤੀ। ਉਹਦੇ ਵਿੱਚ ਦੱਸੋ ਮੇਰਾ ਕਸੂਰ ਆ? ਮੀਡੀਆ ਤੇ ਮੈਂ ਬੋਲਿਆ ਵੀ ਭੈਣ ਦਲਵਿੰਦਰ ਕੌਰ ਵੱਲੋਂ ਸੇਵਾ ਕਰਵਾਈ ਗਈ, ਬਾਕੀ ਭੈਣੇ ਬਾਬਾ ਨਾਨਕ ਤਾਂ ਜਾਣਦਾ ਸੀ। ਜੇ ਫੇਰ ਵੀ ਤੁਹਾਨੂੰ ਲੱਗਦਾ ਵੀ ਭੈਣ ਰਮਨਦੀਪ ਨੇ ਕੁਛ ਖਾਧਾ ਤਾਂ ਮੈਂ ਉਹ ਜਨਤਾ ਦੀ ਕਚਹਿਰੀ 'ਚ ਦੇਣਦਾਰ ਆ, ਪਰ ਆਹ ਤੁਹਾਡੇ ਪੈਸੇ ਆ ਜਿਹੜੇ ਇੱਕ ਇੱਕ ਕੱਲੇ ਕੱਲੇ ਰੁਪਏ ਦਾ ਜਿਹੜਾ ਹਿਸਾਬ ਆ ਮੇਰੇ ਕੋਲੇ, ਕੱਲੇ ਕੱਲੇ ਰੁਪਏ ਦਾ। ਉਹ ਭੈਣੇ ਮੈਂ ਤੁਹਾਡੇ ਪੈਸੇ ਖਾ ਕੇ ਕੀ ਲੈਣਾ, ਮੈਨੂੰ ਤਾਂ ਵਕਤ ਨੇ ਅੱਗੇ ਹੀ ਮਾਰਿਆ, ਮੈਂ ਤਾਂ ਅੱਗੇ ਹੀ ਆਪਦੇ ਜਵਾਕ ਮਸਾਂ ਪਾਲਦੀ। ਪਰ ਜੇ ਮੇਰਾ ਵੀਰ ਇਹ ਗੱਲ ਕਵੇ ਨਾ ਵੀ ਮੇਰੇ ਵੀਰ ਦੀਆਂ ਏਦਾਂ ਵੀਡੀਓ ਪਾਉਣ ਤੇ ਭੈਣ ਬੋਲਣੋਂ ਹਟ ਜੂਗੀ, ਭਰਾਵਾ ਪਤੀ ਦੇ ਸਿਵੇ ਤੋਂ ਕਸਮ ਖਾ ਕੇ ਤੁਰੀ ਆ, ਇਹ ਲੜਾਈ ਐਵੇਂ ਲੜੂੰਗੀ ਜਿੰਨੀ ਦੇਰ ਆਖਰੀ ਸਾਹ ਮੇਰੇ ਤੇ ਰਿਹਾ। ਉਦੋਂ ਪਹਿਲਾਂ ਭੈਣ ਵੱਲੋਂ ਸੇਵਾ ਕੀਤੀ ਗਈ ਸੀ ਹੜ੍ਹ ਪੀੜਤਾਂ ਲਈ, ਦਸ ਹਜ਼ਾਰ ਰੁਪਇਆ ਭੈਣ ਵੱਲੋਂ ਭੇਜਿਆ ਗਿਆ ਸੀ, ਜਿਹਦੀਆਂ ਆਰ ਰਸੀਦਾਂ ਨਾਲ ਲੱਗੀਆਂ, ਕੱਲੀ ਕੱਲੀ ਦਵਾਈ ਦਾ ਰੇਟ ਤੇ ਜਿਹੜਾ ਬਿੱਲ ਲੱਗਾ ਹੋਇਆ ਜਿਹੜਾ ਭੈਣ ਹੋਰਾਂ ਨੂੰ ਮੈਂ ਭੇਜਿਆ ਵੀ ਸੀ। ਅਗਲੀ ਗੱਲ, ਇਹ ਤਾਂ ਹੈਗੇ ਆ ਬਿੱਲ ਸਬੂਤ, ਨਾਲ ਵੀਡੀਓ ਸਬੂਤ ਵੀ ਹੈਗੀਆਂ, ਕੱਲੀ ਕੱਲੀ ਗੱਲ ਦੀ ਜਿਹੜੀ ਵੀਡੀਓ ਬਣੀ ਹੋਈ ਆ। ਹੁਣ ਮੈਂ ਭੈਣ ਦਲਵਿੰਦਰ ਨੂੰ ਇਹ ਬੇਨਤੀ ਕਰਦੀ ਵੀ ਭੈਣ ਜੀ ਜੇ ਅਖਬਾਰ ਵਾਲੀ ਨਿਊਜ਼ ਦਾ ਰੌਲਾ ਨਾ ਸੱਚ ਜਾਣਿਓ, ਤੁਹਾਡੀ ਭੈਣ ਨੇ ਨਹੀਂ ਸੀ ਲਵਾਈ। ਪਰ ਜੇ ਤੁਹਾਨੂੰ ਫੇਰ ਵੀ ਲੱਗਦਾ, ਆਪਾਂ ਉਹ ਸਾਰੀਆਂ ਕੁੜੀਆਂ ਬੁਲਾ ਲੈਨੇ ਆ ਜਿਹੜੀਆਂ ਕੁੜੀਆਂ ਨੂੰ ਮਸ਼ੀਨਾਂ ਦਿੱਤੀਆਂ ਗਈਆਂ, ਬਤੌਰ ਆਪਾਂ ਮਸ਼ੀਨਾਂ ਦੇ ਉੱਤੇ ਤੁਹਾਡਾ ਨਾਮ ਲਿਖਵਾ ਦਿੰਨੇ ਆ ਵੀ ਭੈਣ ਦਲਵਿੰਦਰ ਕੌਰ ਵੱਲੋਂ ਦਿੱਤੀਆਂ ਗਈਆਂ। ਜਿਹੜੀ ਤੁਸੀਂ ਸੇਵਾ ਲੰਗਰ ਦੀ ਕੀਤੀ ਆ ਉਨੱਤੀ ਹਜ਼ਾਰ ਰੁਪਈਆ, ਉਹ ਲੰਗਰ ਸਭ ਨੂੰ ਪਤਾ ਹਜ਼ਾਰਾਂ ਦਾ ਇਕੱਠ ਸੀ, ਸਭ ਛਕ ਕੇ ਗਏ ਨੇ ਇੱਥੋਂ। ਜਿਹੜਾ ਤੁਸੀਂ ਪਹਿਲਾਂ ਤੇਤੀ ਹਜ਼ਾਰ ਦੀ ਗੱਲ ਕੀਤੀ ਆ, ਤੇਤੀ ਹਜ਼ਾਰ ਛੇ ਸੌ ਸੱਠ ਰੁਪਏ, ਉਹ ਤੁਹਾਨੂੰ ਵੀ ਪਤਾ ਵੀ ਕਿਸੇ ਭੈਣ ਦੀ ਬੱਚੀ ਦੀ ਮੈਰਿਜ ਕੀਤੀ, ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦੀ, ਧੀਆਂ ਸਭ ਦੀਆਂ ਸਾਂਝੀਆਂ ਨੇ। ਉਹ ਕੱਲੀ ਕੱਲੀ ਡਿਟੇਲ ਪਈ, ਕਿੱਥੇ ਕਿੱਥੇ ਖਰਚਾ ਹੋਇਆ, ਕਿਵੇਂ ਕਿਵੇਂ ਹੋਇਆ, ਕੁੜੀ ਦੀਆਂ ਮਾਈਆਂ ਤੋਂ ਲੈ ਕੇ ਤੇ ਕੁੜੀ ਦੀ ਵਿਦਾਇਗੀ ਤੱਕ ਦੀਆਂ ਸਾਰੀਆਂ ਵੀਡੀਓ ਨੇ। ਸੋ ਮੈਂ ਇਹ ਉਸ ਵੀਰ ਨੂੰ ਜਵਾਬ ਦੇਣਾ ਚਾਹੁੰਦੀ ਆ ਵੀ ਹੁਣ ਪਿੰਡ ਚੋਂ ਚਾਚੇ ਤਾਏ ਲੱਖਾਂ ਹੋਣਗੇ, ਅੱਜ ਕੱਲ ਤਾਂ ਨਾਲ ਦੇ ਜੰਮੇ ਭੈਣ ਭਰਾ ਨਹੀਂ ਸੁਣਦੇ, ਪਰ ਮੈਂ ਫਖਰ ਨਾਲ ਕਹਿੰਨੀ ਆ, ਮੇਰੇ ਭਰਾ ਤੇ ਕੋਈ ਅਟੈਕ ਲਾ ਕੇ ਵਿਖਾਵੇ, ਮੇਰੇ ਤੇ ਲਾ ਕੇ ਵਿਖਾਵੇ, ਮੇਰੇ ਬਾਪ ਤੇ ਲਾ ਕੇ ਵਿਖਾਵੇ। ਹਾਂ, ਜੇ ਇਹਨੂੰ ਲੱਗਦਾ ਕੋਈ ਚਾਚੇ ਤਾਏ ਦਾ ਪੁੱਤ ਆ, ਮੈਂ ਕਿਹੜਾ ਉਹਦੀ ਸਲਾਹਤਾ ਕਰਦੀ ਆ ਜਾਂ ਮੈਂ ਉਸ ਬੰਦੇ ਦੇ ਪਿੱਛੇ ਜਾਨੀ ਆ। ਮੈਂ ਤਾਂ ਕਹਿੰਨੀ ਆ ਕੱਲ ਨੂੰ ਅੜਦਾ ਅੱਜ ਅੜੇ, ਤੂੰ ਸਪੋਰਟ ਕਰ, ਜੇ ਤੇਰੇ ਮਗਰ ਨਾ ਤੁਰ ਗਏ ਫੇਰ ਕਹਿ। ਪਰ ਵੀਰ ਮੇਰਿਆ, ਐਵੇਂ ਕਿਸੇ ਤੇ ਐਲੀਗੇਸ਼ਨ ਨਹੀਂ ਲਾਈਦੇ, ਪਹਿਲਾਂ ਉਹਨਾਂ ਚੀਜ਼ਾਂ ਨੂੰ ਵੇਖ ਲਈਦਾ। ਬਾਕੀ ਗੱਲ ਵੀਰ ਦੀ ਵੀਡੀਓ ਦੀ, ਵੀਰ ਨੇ ਕਿਹਾ ਸੀ ਕਿ ਭੈਣ ਮੈਨੂੰ ਧਮਕੀਆਂ ਦਿੰਦੀ ਆ ਫੋਨ ਕਰਕੇ। ਨਹੀਂ, ਪੋਸਟ ਪਹਿਲਾਂ ਵੀਰ ਵੱਲੋਂ ਪਾਈ ਗਈ ਸੀ, ਇਹਦੇ ਕਿਸੇ ਚਹੇਤੇ ਵੱਲੋਂ ਕਮੈਂਟ ਕੀਤਾ ਗਿਆ, ਲੋਕਾਂ ਵੱਲੋਂ ਮੈਨੂੰ ਉਹ ਪੋਸਟ ਆ ਜਿਹੜੀ ਉਹ ਸ਼ੇਅਰ ਕੀਤੀ ਗਈ। ਉਸ ਤੋਂ ਬਾਅਦ ਮੈਂ ਤੋਂ ਪੁੱਛਿਆ ਸੀ, ਨਾਲ ਮੈਂ ਇਹ ਕਿਹਾ ਸੀ, ਵੀਰੇ ਜੇ ਕੋਈ ਸ਼ੱਕ ਆ ਨਾ ਤੈਨੂੰ ਤੇ ਆਪਾਂ ਮੀਡੀਆ 'ਚ ਬਹਿ ਕੇ ਗੱਲ ਕਰ ਲੈਂਦੇ ਆ, ਆ ਜਾ ਤੇਰੇ ਕੱਲੇ ਕੱਲੇ ਸਵਾਲ ਦਾ ਮੈਂ ਜਵਾਬ ਦੇਵਾਂਗੀ। ਸੋ ਇਹ ਸਾਰੇ ਭੈਣੋ ਭਰਾਵੋ ਸਬੂਤ ਆ। ਲੇਟ ਇਸ ਕਰਕੇ ਹੋ ਗਈ ਮੈਂ ਕਿਉਂਕਿ ਮੈਂ ਬੈਂਕ 'ਚੋਂ ਸਟੇਟਮੈਂਟ ਕਢਾ ਕੇ ਲਿਆਉਣੀ ਸੀ, ਕੱਲੀ ਕੱਲੀ ਤਰੀਕ ਦੀ ਸਟੇਟਮੈਂਟ ਆ। ਕੱਲੀਆਂ ਇਹ ਨਹੀਂ, ਭੈਣ ਨੇ ਹੋਰ ਬਹੁਤ ਸੇਵਾ ਭੇਜੀਆਂ, ਜਿੱਥੇ ਜਿੱਥੇ ਭੈਣ ਨੇ ਭੇਜਿਆ ਉੱਥੇ ਉੱਥੇ ਗਈਆਂ, ਉੱਥੋਂ ਉੱਥੋਂ ਏਰੀਏ ਦਾ ਮੀਡੀਆ ਉਸ ਚੀਜ਼ ਦਾ ਗਵਾਹ, ਕਿਉਂਕਿ ਮੇਰੇ ਏਰੀਏ 'ਚ ਤਾਂ ਚਲੋ ਮੈਨੂੰ ਮੀਡੀਆ ਜਾਣਦਾ ਹੋ ਸਕਦਾ, ਪਾਸੇ ਦੇ ਏਰੀਏ 'ਚ ਨਹੀਂ ਜਾਣਦਾ ਹੋ ਸਕਦਾ। ਸੋ ਮੈਂ ਭੈਣ ਦਲਵਿੰਦਰ ਦਾ ਧੰਨਵਾਦ ਕਰਦੀ ਹਾਂ, ਨਾਲ ਇਹ ਕਹਿੰਦੀ ਵੀ ਭੈਣੇ ਜੇ ਗੱਲ ਇਹ ਆ ਨਾ ਕਿ ਤੁਹਾਡਾ ਅਖਬਾਰ 'ਚ ਨਾਂ ਨਹੀਂ ਆਇਆ ਤੇ ਭੈਣੇ ਆਪਾਂ ਉਹ ਕੁੜੀਆਂ ਦੁਬਾਰਾ ਇਕੱਠੀਆਂ ਕਰ ਲੈਂਦੇ। ਭੈਣ ਵੱਲੋਂ ਤਾਂ ਲਿਆ ਗਿਆ ਨਾ, ਹਰ ਮੀਡੀਆ ਚੈਨਲ ਤੇ ਲਿਆ, ਆਪਦੇ ਘਰੇ ਹਜ਼ਾਰਾਂ ਲੋਕਾਂ ਦੇ ਵਿੱਚ ਤੇਰਾ ਜ਼ਿਕਰ ਕੀਤਾ ਵੀ ਮੇਰੀ ਵੱਡੀ ਭੈਣ ਦਵਿੰਦਰ ਕੌਰ ਨੇ ਇਹ ਕੰਮ ਕੀਤਾ, ਉਹਨੇ ਹਰਜੀਤ ਸਿੰਘ ਦੀ ਯਾਦ 'ਚ ਮਸ਼ੀਨਾਂ ਵੰਡੀਆਂ, ਉਹ ਭੈਣ ਵੱਲੋਂ ਇੰਨੀ ਸਪੋਰਟ ਕੀਤੀ ਗਈ। ਸੋ ਜੇ ਫੇਰ ਵੀ ਤੁਹਾਨੂੰ ਲੱਗਦਾ ਤਾਂ ਜਿਹੜੇ ਲੋਕਾਂ ਨੂੰ ਕੋਈ ਵੀ ਸ਼ਿਕਵਾ ਜਾਂ ਕੁਛ ਲੱਗਦਾ, ਉਹ ਮੇਰੇ ਵੀਰ ਮੇਰੇ ਘਰੇ ਆਣ ਕੇ ਜਦੋਂ ਮਰਜ਼ੀ ਸਬੂਤ ਦੇਖ ਸਕਦੇ। ਸਾਰੇ A to Z ਸਬੂਤ ਨੇ। ਇਹ ਵੀਰ ਨੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਕਿਹਾ, ਟ੍ਰਾਂਜੈਕਸ਼ਨਾਂ ਜਿਹੜੀਆਂ ਜਿਨ੍ਹਾਂ ਦੀ ਮੈਂ ਡਿਟੇਲ ਕਢਾ ਕੇ ਲਿਆਂਦੀ ਆ ਉਹ ਮੈਂ ਤੁਹਾਡੇ ਸਾਹਮਣੇ ਕਰਤੀ ਆ। ਅਠਾਈ ਇਕੱਤੀ ਇੱਕ ਦੋ ਬਾਰਾਂ, ਬਾਰਾਂ ਨੂੰ ਇੱਕ ਹਜ਼ਾਰ ਰੁਪਈਆ ਮੈਂ ਦੱਸਿਆ ਸੀ ਵੀ ਮੈਂ ਦੀਵਾਲੀ ਦਾ ਦਿਨ ਸੀ, ਮੇਰੇ ਬੱਚਿਆਂ ਨੂੰ ਫਰੂਟ ਦੇ ਲਈ ਭੈਣ ਵੱਲੋਂ ਪਾਇਆ ਗਿਆ ਸੀ। ਮੈਂ ਉਹਦਾ ਧੰਨਵਾਦ ਕਰਦੀ ਹਾਂ ਵੀ ਉਹਨੇ ਦਿਨ ਤਿਉਹਾਰ ਤੇ ਮੇਰੇ ਬੱਚਿਆਂ ਨੂੰ ਪਾਇਆ।
ਬਾਕੀ ਸੰਸਥਾਵਾਂ ਭਰਾਵੋ ਭੈਣਾਂ ਭਰਾਵਾਂ ਦੇ ਸੰਯੋਗ ਨਾਲ ਚੱਲਦੀਆਂ। ਹਰ ਇੱਕ ਬੰਦਾ ਇਸ ਚੀਜ਼ ਦਾ ਗਵਾਹ ਕਿ ਮੈਂ ਮਾਪਿਆਂ ਦੇ ਬਾਹਰ ਬੈਠੀ ਆ। ਜੇ ਕਿਸੇ ਭੈਣ ਭਰਾ ਨੇ ਅੱਜ ਤੱਕ ਕੋਈ ਵੀ ਮੇਰੇ ਹੱਥ ਸਪੋਰਟ ਕੀਤੀ ਆ, ਤਾਂ ਮੈਂ ਲਾਈਵ ਹੋ ਕੇ ਅਗਲੇ ਨੂੰ ਵੀਡੀਓ ਕਾਲ ਤੇ ਦਿਖਾ ਕੇ ਅਗਲਿਆਂ ਤੱਕ ਪਹੁੰਚਾਉਂਦੀ ਰਹੀ ਆ। ਰਮਨਦੀਪ ਨੇ ਕਿਸੇ ਦਾ ਪੈਸਾ ਖਾ ਕੇ ਕਿੱਥੇ ਜਾਣਾ, ਜਿਹਦਾ ਭਰ ਜਵਾਨ ਪਤੀ ਮੁੱਕ ਗਿਆ। ਰਮਨਦੀਪ ਤਾਂ ਲੋਕਾਂ ਦੀਆਂ ਸੀਸਾਂ ਲੈਣੀਆਂ ਚਾਹੁੰਦੀ ਆ, ਬਦਸੀਸਾਂ ਨਹੀਂ। ਮੇਰੇ ਭੋਰਾ ਭਰ ਬੱਚੇ ਆ, ਮੈਂ ਕਿਸੇ ਦਾ ਖਾ ਕੇ ਇਹ ਨਹੀਂ ਆਪਦੇ ਪੁੱਤ ਨਹੀਂ ਪਟਾਉਣਗੇ। ਤੇ ਭਰਾਵਾ ਥੋੜੀ ਜਿਹੀ ਸੁਰਤ ਨਾਲ ਬੋਲੀ ਜਾਂਦਾ। ਧੰਨਵਾਦ।